ਕੰਮ ਤਾਂ ਕਰਤਾ, ਹੁਣ ਰਾਜਵੀਰ ਨੂੰ ਕਹਿਨੀ ਵੀ ਮੈਂ ਕੰਮ ਜਾ ਕੇ ਆਉਣੀ ਆ। ਰਾਜਵੀਰ!
ਹਾਂ ਬੇਬੇ।
ਮੈਂ ਮਾੜਾ ਜਿਹਾ ਕੰਮ ਜਾ ਕੇ ਆਉਣੀ ਆ ਭਾਈ, ਤੇ ਤੂੰ ਨਾ ਆਪਣਾ ਗੇਟ ਢਾ ਲਾ, ਚੰਗਾ?
ਨਾ ਕਾਹਤੋਂ ਬੇਬੇ, ਗੇਟ ਕਾਹਤੋਂ ਡਾਉਣਾ?
ਹੋਰ ਭਾਈ, ਕੋਈ ਆ ਵਗ ਜਾਂਦਾ, ਆਪਣੇ ਤਾਂ ਹੁਣ ਸਾਰਾ ਗੁਆਂਢ ਗੇਟ ਹੀ ਢਾ ਕੇ ਰੱਖਦਾ, ਆਪਣੇ ਤਾਂ ਰਿਵਾਜ ਹੈਗਾ।
ਨਾ ਚੱਲ ਕੋਈ ਨਾ, ਗੇਟ ਤਾਂ ਮੈਂ ਡਾ ਲੂੰਗੀ। ਮੈਂ ਨਾ ਇਹ ਕਹਿੰਦੀ ਸੀਗੀ, ਮੈਂ ਕਿਹਾ ਇੱਧਰ ਇੱਧਰ ਤਾਂ ਝਾੜੂ ਲੱਗ ਗਿਆ, ਇੱਧਰ ਝਾੜੂ ਲਾ ਕੇ ਮੈਂ ਮਾੜਾ ਜਿਹਾ ਬਾਹਰ 'ਚ ਝਾੜੂ ਲਾਣਾ ਬੇਬੇ।
ਨਾ, ਮੈਂ ਤਾਂ ਤੈਨੂੰ ਆਖੀ ਜਾਂਦੀ ਆ ਭਾਈ ਮੈਂ ਕੰਮ ਜਾ ਕੇ ਆਈ, ਤੂੰ ਗੇਟ ਢਾ ਲਈ, ਤੂੰ ਕਹਿੰਦੀ ਆ ਕਿ ਮੈਂ ਕਿ ਬਾਹਰ ਸੁੰਭਰਿਆ ਵਾਂ ਕਿ ਝਾੜੂ ਲਾਇਆ ਵਾਂ।
ਓਹੋ ਬੇਬੇ, ਝਾੜੂ ਲਾ ਕੇ ਮੈਂ ਨਾਲ ਦੀ ਨਾਲ ਹੀ ਬਾਰ ਬੰਦ ਕਰ ਦੂੰਗੀ।
ਨਹੀਂ ਭਾਈ, ਝਾੜੂ ਤਾਂ ਮੈਂ ਆਪੇ ਲਾਊਂ, ਆਪੇ ਸੰਭਰੂੰਗੀ ਬਾਹਰ, ਤੇ ਵਧੀਆ ਪਿਆ, ਹਜੇ ਕੋਈ ਲੋੜ ਵੀ ਨਹੀਂ। ਤੇ ਤੂੰ ਨਵੀਂ ਨਵੇਲੀ ਆਂ ਹਜੇ, ਕੱਲ ਪਰਸੋਂ ਤੇਰਾ ਵਿਆਹ ਹੋ ਕੇ ਹਟੇ, ਅੱਜ ਤੂੰ ਝਾੜੂ ਲਾਉਣ ਲੱਗ ਜਾ।
ਨਾ ਐ ਕਿਉਂ ਹੁੰਦਾ ਬੇਬੇ, ਕੰਮ ਦਾ ਕੀ ਡਰ ਆ? ਵਿਹਲਾ ਬੈਠਾ ਤਾਂ ਸਮਾਂ ਬੰਦਾ ਭੈੜਾ ਲੱਗਦਾ, ਕੰਮ ਕਰਦਾ ਤਾਂ ਸੋਹਣਾ ਲੱਗਦਾ।
ਲੱਗਦਾ ਭਾਈ ਸੋਹਣਾਗਾ, ਐਵੇਂ ਲੱਗਦਾ ਦੇਖਣ ਵੇਖਣ ਵਾਲੇ ਨੂੰ ਨਵਾਂ ਨਵੇਲਾ ਤਾਂ ਤੂੰ ਸੁੰਬਰਦੀ ਬੁਰੀ ਲੱਗੇਂਗੀ। ਅਗਲਾ ਆਖੂ ਕੱਲ ਬਹੂ ਆਈ ਐ, ਅੱਜ ਬਾਹਰ ਸੁੰਬਰੀ ਜਾਂਦੀ ਐ, ਆਪਣੇ ਹੈ ਹੀ ਨਹੀਂ ਇਹ ਰਿਵਾਜ।
ਚੱਲ ਕੋਈ ਨਹੀਂ ਬੇਬੇ, ਐਂ ਕੀ ਹੁੰਦਾ, ਚੱਲ ਮੈਂ ਕੋਈ ਹੋਰ ਕੰਮ ਕਰ ਲੈਣੀ ਹੈਗੀ ਫਿਰ।
ਹੋਰ ਕੰਮ ਕੋਈ ਨਾ, ਤੂੰ ਲੀੜੇ ਲੂੜੇ ਧੋ ਲੈ, ਜੇ ਧੋਣ ਵਾਲੇ ਕੱਪੜੇ ਧੋ ਲਾ, ਤੇ ਮੈਂ ਆਪੇ ਸੁੰਬਰੂ ਬਾਹਰ, ਤੇ ਜੇ ਕੋਈ ਆਇਆ ਤੇ ਬਾਹਰ ਨਾ ਖੋਲ੍ਹੀਂ, ਚੰਗਾ?
ਨਾ ਬੇਬੇ, ਜੇ ਅਗਲਾ ਬਾਜ ਮਾਰਨ ਲੱਗਾ ਨਾ, ਫਿਰ ਮੈਂ ਅਗਲੇ ਨੂੰ ਕੀ ਆਖਾਂ?
ਬਾਜ ਮਾਰੂ, ਆਪੇ ਮੁੜ ਜੂ ਅਗਲਾ ਬੋਲ ਮਾਰ ਕੇ, ਕਦੋਂ ਕੋਈ ਬੋਲੇ ਹੀ ਨਾ, ਅਗਲੇ ਨੂੰ ਆਪੇ ਪਤਾ ਲੱਗ ਜੂ ਵੀ ਕੱਲੀ ਕੋਈ ਬਹੂ ਘਰੇ ਹੋਊਗੀ ਤਾਂ ਨਹੀਂ ਬਾਹਰ ਖੋਲਿਆ।
ਬੇਬੇ ਜਦੋਂ ਕੋਈ ਉਹੀ ਗੱਲ ਗੇਟ ਖੜਕਾਈ ਜਾਵੇ, ਅੰਦਰੋਂ ਕੋਈ ਬਾਹਰ ਨਾ ਖੋਲੇ ਤਾਂ ਵੀ ਬੰਦਾ ਭੈੜਾ ਲੱਗਦਾ। ਚੱਲ ਜੇ ਕੋਈ ਆਇਆ ਮੈਂ ਕਹਿ ਦੂੰਗੀ ਵੀ ਭਾਈ ਮੇਰੀ ਬੇਬੇ ਘਰੇ ਹੈ ਨਹੀਂ, ਜਦੋਂ ਉਹ ਆ ਗਈ ਉਦੋਂ ਆ ਜਿਓ।
ਨਹੀਂ, ਤੈਨੂੰ ਆਖਣ ਦੀ ਲੋੜ ਨਹੀਂ, ਅਗਲਾ ਉਹਦੀ ਕਹਿ ਦੂਗਾ ਕੋਈ ਘਰੇ ਨਹੀਂ ਸੀ, ਨਵੀਂ ਬਹੂ ਨੇ ਸਾਨੂੰ ਜਵਾਬ ਦੇਤਾ, ਕੋਈ ਘਰੇ ਨਹੀਂ, ਕਿਵੇਂ ਬੋਲਦੀ ਹੈਗੀ।
ਲੈ ਬੇਬੇ, ਨਵੀਂ ਬਹੂ ਨੂੰ ਮੇਰੇ ਕੀ ਫੁੱਲ ਲੱਗੇ ਨੇ? ਚਾਰ ਦਿਨਾਂ ਨੂੰ ਮੈਂ ਵੀ ਪੁਰਾਣੀ ਹੋ ਜਾਊਂਗੀ, ਇਸੇ ਪਿੰਡ 'ਚ ਹੀ ਮੈਂ ਗੇੜੇ ਦੇਣੇ ਆ।
ਨਹੀਂ, ਮੈਂ ਗੇੜੇ ਨਹੀਂ ਬਾਈ, ਆਪਣੇ ਤਾਂ ਨਾ ਕੋਈ ਨਵੀਂ ਨਵੇਲੀ ਜਮੀ ਨਹੀਂ ਜਾਂਦੀ ਪਿੰਡ 'ਚ, ਤੇ ਨਾ ਕੋਈ ਐ ਬਾਰ ਬੂਰ ਸੁੰਭਰੇ, ਆਪਣੇ ਤਾਂ ਬਾਹਲਾ ਪਿੰਡ ਦਾ ਹੋਰ ਹੀ ਉਹ ਹਿਸਾਬ ਹੈ।
ਚੱਲ ਕੋਈ ਨਹੀਂ ਬੇਬੇ, ਫਿਰ ਜੇ ਤੂੰ ਕਹਿੰਦੀ ਆ ਫਿਰ ਮੈਂ ਨਹੀਂ ਜਾਂਦੀ ਹੈਗੀ ਬਾਹਰ 'ਚ।
ਨਾ ਜਾਈ ਨਾ, ਤੇ ਨਾ ਹੀ ਕਿਸੇ ਨੂੰ ਬਾਹਰ ਖੋਲ੍ਹਣੀ, ਚੰਗਾ? ਤੇ ਆ ਕੇ ਕਦੋਂ ਮੈਂ ਆਈ ਤੇ ਮੈਂ ਤੈਨੂੰ ਆਪੇ ਬੋਲ ਮਾਰੂੰਗੀ, ਮੇਰਾ ਬੋਲ ਪਛਾਣ ਕੇ ਫੇਰ ਬਾਹਰ ਖੋਲ੍ਹਣੀ।
ਚੱਲ ਠੀਕ ਆ ਬੇਬੇ, ਚੰਗਾ ਵਗ ਜਾ ਤੂੰ, ਮੈਂ ਕੰਮ ਜਿਹਾ ਕਰਕੇ ਲਾ ਦਿੰਨੀ ਆ ਗੇਟ, ਅੰਦਰੋਂ ਗੇਟ ਲਾ ਲੈਣੀ ਆ।
ਤੂੰ ਗੇਟ ਡਾਈ ਲੈ, ਫਿਰ ਕਦੋਂ ਮੈਂ ਜਾਣੀ ਹੈਗੀ।
ਨਾ ਮੈਂ ਗੇਟ ਲਾ ਲੈਣੀ ਆ ਫਿਰ ਤੂੰ ਚੱਲ।
ਨਾਲੇ ਕੋਈ ਭਾਈ ਮਾੜਾ ਮੰਗਤਾ ਸੌ ਆ ਜਾਂਦਾ, ਆਪਾਂ ਵਿਆਹ ਕਰਕੇ ਹਟੇ ਆਂਗੇ, ਤੈਨੂੰ ਪਤਾ ਨਹੀਂ ਲੋਕ ਆਏ ਕਹਿ ਦਿੰਦੇ ਨੇ, ਉਹਨਾਂ ਦੇ ਲੱਡੂ ਪਏ ਨੇ, ਉਹਨਾਂ ਦੇ ਮਠਿਆਈ ਪਈ ਐ, ਤੁਸੀਂ ਵਗ ਜਾਓ।
ਚੱਲ ਠੀਕ ਆ ਬੇਬੇ, ਚੰਗਾ ਜਾਇਆ, ਮਾੜਾ ਜਿਹਾ ਛੇਤੀ ਆ ਜੀ।
ਚੰਗਾ, ਮੈਂ ਛੇਤੀ ਆਉਂਗੀ, ਤੇ ਭਾਵੇਂ ਕੋਈ ਬਾਹਰ ਬੋਲ ਮਾਰ ਜਾਵੇ, ਬਾਹਰ ਨਾ ਖੋਲ੍ਹਣੀ, ਚੰਗਾ? ਤੂੰ ਜਾਣਦੀ ਬੁੱਝਦੀ ਨਹੀਂ ਕਿਸੇ ਨੂੰ।
ਠੀਕ ਹੈ ਬੇਬੇ। ਨਹੀਂ ਖੋਲਦੀ ਹੈਗੀ, ਲਾਉਣੀ ਆ ਮੈਂ ਬਾਹਰ। ਲੈ ਬੇਬੇ ਤਾਂ ਟੱਪ ਗਈ, ਤੇ ਪਤਾ ਨਹੀਂ ਕੀ ਗੱਲ ਐ ਇਹ ਜੀ, ਨਾ ਤਾਂ ਕਿ ਬਾਹਰ ਚ ਜਾਣਾ ਨਾ ਗੇਟ ਖੋਲਣਾ। ਚੱਲ ਮੈਂ ਗੇਟ ਲਾਈ ਦਿੰਨੀ ਹੈਗੀ। ਲੈ ਜਾ ਜਾ ਬੇਬੇ, ਲੰਘ ਜਾ, ਲਾ ਦਿੰਨੀ ਆ ਫਿਰ ਮੈਂ ਬਾਹਰ ਹੁਣੀ ਹਨਾ।
ਆ ਜਾ ਭਾਈ, ਡਾਲਾ ਡਾਲਾ, ਮੈਂ ਤਾਂ ਐਂ ਤਾਂ ਮੈਂ ਛੇਤੀ ਮੁੜੂੰਗੀ, ਮੈਂ ਬਾਹਲਾ ਟਾਈਮ ਨਹੀਂ ਲਾਉਂਦੀ। ਤੂੰ ਕਿਸੇ ਨੂੰ ਜਾਣਦੀ ਬੁੱਝਦੀ ਨਹੀਂ, ਅਗਲਾ ਸੌ ਕੋਈ ਕੰਮ ਧੰਦੇ ਵਾਲਾ ਆ ਜਾਂਦਾ ਹੈਗਾ।
ਚੰਗਾ ਬੇਬੇ, ਛੇਤੀ ਆ ਜੀ, ਮੇਰੇ ਤਾਂ ਜੀ ਨਹੀਂ ਲੱਗਦਾ ਕੱਲੀ ਦਾ ਘਰੇ।
ਮੈਂ ਤਾਂ ਹੁਣ ਆਜੂ, ਮੇਰਾ ਕੀ ਜੀ ਲੱਗੂ ਤੈਨੂੰ ਕੱਲੀ ਨੂੰ ਛੱਡ ਕੇ ਘਰੇ।
ਚੰਗਾ ਚੰਗਾ, ਲੈ ਮੈਂ ਬਾਹਰ ਲਾ ਹੀ ਦੇਵਾਂ।
ਲੈ ਬੇਬੇ ਤਾਂ ਨਾ ਬਾਹਲਾ ਉਹੀ ਗੱਲ ਵਹਿਮ ਕਰਦੀ ਹੈਗੀ। ਐਂ ਕੀ ਹੁੰਦਾ ਉਹੀ ਗੱਲ, ਅਗਲਾ ਤਾਂ ਹੀ ਤਾਂ ਗੱਲਾਂ ਬਾਤਾਂ ਕਰਨ ਲੱਗ ਜਾਂਦਾ ਵੀ ਨਵੀਂ ਬਹੂ ਦਾ ਮਾਣ ਕਰਦੇ ਨੇ। ਨਾਲੇ ਅਗਲਾ ਐਂ ਕਹਿ ਦੂਗਾ ਵੀ ਬਹੂ ਤਾਂ ਇਹਨਾਂ ਤੇ ਫੁਕਰੀ ਐ, ਹਵਾ ਕਰਦੀ ਐ, ਬੁਲਾਉਂਦੀ ਚਲਾਉਂਦੀ ਨਹੀਂ ਕਿਸੇ ਨੂੰ। ਚਲ ਕੋਈ ਨਹੀਂ ਭਾਈ, ਜਿਵੇਂ ਇਹ ਕਹਿੰਦੇ ਆ ਉਵੇਂ ਕਰਨਾ ਪੈਂਦਾ। ਨਾ ਬੁਲਾਵਾਂਗੇ ਕਿਸੇ ਨੂੰ, ਨਾ ਖੋਲਾਂਗੇ ਬਾਹਰ।
ਲਊਂ ਤਾਂ ਮੈਂ ਬਾੜੀ ਚੋਂ ਗੋਭੀ ਜੀ ਪੱਟਣ ਆਈ ਸੀ, ਗੋਭੀ ਜੀ ਤਾਂ ਫੇਰ ਪੱਟੂੰਗੀ। ਆ ਤਾਈ ਦੇਖ ਲਾ ਨੀ, ਲੰਘੀ ਜਾਂਦੀ ਸੀ ਬਾਰ ਮੂਹਰ ਦੀ, ਬਾਹਲੀ ਤੇਜ਼ ਐ ਨੀ। ਊਂ ਤਾਂ ਇਹ ਕਿਸੇ ਨੂੰ ਬਾਰ ਮੂਹਰੇ ਨਹੀਂ ਖੜਨ ਦਿੱਤੀ ਤੇ ਨਾ ਕੋਈ ਆਂਢ ਗੁਆਂਢ ਵਿਆਹ 'ਚ ਸੱਦਿਆ, ਸਾਰਾ ਸ਼ਰੀਕਾ ਕਿਸੇ ਨੂੰ ਨਹੀਂ ਸੱਦਿਆ, ਕੱਲੀ ਨੇ ਵਿਆਹ ਕਰ ਲਿਆ। ਇੰਨਾ ਸਮਾਨ ਇਹਨਾਂ ਨੂੰ ਕਿਵੇਂ ਦੇਤਾ? ਐਡਾ ਘਰ ਕਿਵੇਂ ਭਰਤਾ ਇਹਨਾਂ ਦਾ? ਜਿਆਦਾ ਮੈਨੂੰ ਐਂ ਲੱਗਦਾ ਵੀ ਇਹਦੇ ਪੇਕਿਆਂ ਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ। ਇਹਦੇ ਪੇਕਿਆਂ ਨੂੰ ਇਹ ਨਹੀਂ ਪਤਾ ਹੋਣਾ ਵਿਚਾਰਿਆਂ ਨੂੰ ਵੀ ਇਹਨੂੰ ਜ਼ਮੀਨ 2.5 ਕਿੱਲੇ ਆਉਂਦੀ ਏ। ਸਮਾਨ ਤਾਂ ਐ ਨਪੁੱਤੇ ਦਾ ਜਿਵੇਂ 10 ਕਿੱਲੇ ਵਾਲਿਆਂ ਦਾ ਆਉਂਦਾ ਹੁੰਦਾ। ਮਾਰ ਕੇ ਕਿਧਰੇ ਬੈੱਡ ਐਡੇ ਮਾਰ ਕੇ ਉਹ ਤੱਕਰ, ਉਹੀ ਗੱਲ ਅੱਧ ਤੱਕਰ ਛੇਜਾ ਕਹਿੰਦੀਆਂ। ਮੈਨੂੰ ਤਾਂ ਉਧਰਲੇ ਘਰ ਵਾਲੀ ਨੇ ਦੱਸਿਆ, ਉਹ ਕਹਿੰਦੀ ਮੈਂ ਤਾਂ ਨਾ ਵੀਡੀਓ 'ਚ ਦੇਖੀ ਸੀ, ਕਹਿੰਦੀਆਂ ਇੰਸਟਾਗ੍ਰਾਮ ਤੇ ਪਾਉਂਦੀ ਐ ਇਹਨਾਂ ਦੀ ਬਹੂ ਵੀਡੀਓ। ਮੈਂ ਤਾਂ ਉਹੀ ਗੱਲ, ਮੇਰੇ ਕੋਲ ਤਾਂ ਮੋਬਾਈਲ ਵੀ ਨਹੀਂ, ਮੇਰੇ ਕੋਲ ਤਾਂ ਅੱਗ ਲੱਗਣਾ ਇੰਸਟਾਗ੍ਰਾਮ ਵੀ ਨਹੀਂ ਚੱਲਦਾ ਵੀ ਮਾੜਾ ਮੋਟਾ ਕੁਛ ਦੇਖ ਹੀ ਲਵਾਂ। ਚੱਲ ਮੈਂ ਦੇਖ ਕੇ ਆਉਣੀ ਆ, ਜੇ ਕਿਤੇ ਮਿਲ ਗਈ ਨਾ ਫਿਰ ਤਾਂ ਮੈਂ ਇਹਦੇ ਨਾਲ ਗੱਲਾਂ ਕਰਕੇ ਆਵਾਂ, ਵਿਚਾਰੀ ਨਾਲ ਪੁੱਛ ਕੇ ਆਵਾਂ ਸਾਰਾ ਹਾਲ ਚਾਲ ਵੀ ਤੇਰੇ ਪੇਕਿਆਂ ਨੂੰ ਕਿਹੜਾ ਪਤਾ ਨਹੀਂ ਵੀ ਇਹਨਾਂ ਕੋਲੇ 2.5 ਕਿੱਲੇ ਜ਼ਮੀਨ ਹੈ। ਕੀ ਪਤਾ ਭਾਈ ਵਿਆਹੀ ਬੂਹੀ ਹੋਵੇ, ਕੋਈ ਛੱਡੀ ਛੁੱਡੀ ਹੋਵੇ ਤਾਂ ਹੋਇਆ ਹੋਵੇ, ਤਾਂ ਹੁਣ ਉਹਨੂੰ ਮਿਲ ਕੇ ਪਤਾ ਲੱਗੂ ਵੀ ਕਿਵੇਂ ਕੁਛ ਹੈ। ਬੂ ਮੈਂ ਮਰ ਜਾਂ, ਆਹ ਗੇਟ ਹੀ ਅੜਿਆ ਪਿਆ ਨੀ। ਚੱਲ ਖੜਕਾ ਕੇ ਦੇਖਦੀ ਆ, ਬੁੜੀ ਜੀ ਤਾਂ ਨਹੀਂ ਆਉਂਦੀ ਉਂਦੀ ਕਿਤੇ। ਨੀ ਭੈਣੇ, ਨੀ ਭੈਣੇ, ਬਾਰ ਖੋਲੀਂ ਭੈਣੇ। ਬੂ ਮੈਂ ਮਰ ਜਾਂ ਨੀ, ਪੱਕਾ ਜਾਬਤਾ ਕਰਕੇ ਜਾਂਦੀ ਹੈ ਬੁੜੀ ਜੀ, ਬਾਰ ਬੂਰ ਅੰਦਰੋਂ ਅੜਵਾ ਕੇ ਜਾਂਦੀ ਹੈ, ਕਹਿ ਕੇ ਜਾਂਦੀ ਹੈ। ਜਮਾ ਇਹਨੂੰ ਆਏਂ ਆ, ਪਤਾ ਹੀ ਆ ਇਹਨੂੰ ਵੀ 2.5 ਕਿੱਲਿਆਂ ਤੇ ਸਾਡਾ ਇੰਨਾ ਸਮਾਨ ਦੇ ਤਾਂ ਦੇ ਦੇਣੀ ਨਾ, ਘਰ ਭਰਤਾ ਅਗਲਿਆਂ ਨੇ। ਖਬਰ ਕੀ ਝੂਠ ਬੋਲੇ ਹੋਣਗੇ ਇਹਨਾਂ ਨੇ, ਕੀ ਕਿਹਾ ਹੋਊ। ਮੇਰੇ ਤਾਂ ਹੁਣ ਨਾ ਜਿੰਨਾ ਚਿਰ ਇਹਦੇ ਕੋਲ ਗੱਲ ਨਹੀਂ ਕਰਦੀ, ਮੇਰਾ ਤਾਂ ਗਲ ਨਾ ਢਿੱਡ 'ਚ ਗੋਲਾ ਬਣਿਆ ਪਿਆ। ਮੈਂ ਤਾਂ ਓਨਾ ਚਿਰ ਮੈਨੂੰ ਤਾਂ ਚੈਨ ਨਹੀਂ ਆਉਂਦੀ। ਕੋਈ ਗਲੀ ਜਮੀ ਨਹੀਂ ਵਿੱਚ ਦੀ ਗਲੀ ਗੁਲੀ ਵੀ ਕਿਤੋਂ ਦੀ ਬੰਦਾ ਦੇਖ ਲੇ। ਐ ਨਾ ਕਰਾਂ, ਤਾਏ ਕੇ ਘਰੇ ਨਾ ਜਾਵਾਂ, ਤਾਏ ਕੇ ਘਰ ਵਿੱਚ ਦੀ ਪੌੜੀਆਂ ਉੱਥੋਂ ਦੀ ਉੱਤਰ ਕੇ ਆਉਣੀ ਇਹਨਾਂ ਦੇ ਘਰੇ, ਹੋਰ ਤਾਂ ਕੋਈ ਹੱਲ ਨਹੀਂ। ਹੁਣ ਤਾਂ ਬੁੜੀ ਹੈ ਨਹੀਂ ਘਰੇ, ਜੇ ਬੁੜੀ ਆ ਗਈ ਫਿਰ ਤਾਂ ਚੰਡੇਲ ਹੈ। ਜਾਵਾਂ ਭੱਜ ਕੇ ਤਾਏ ਕੇ ਘਰ ਵਿੱਚ ਦੀ ਉਤਰਾਂ ਪੌੜੀਆਂ। ਅੱਜ ਤਾਂ ਮੈਂ ਇਹਨੂੰ ਮਿਲ ਕੇ ਹੀ ਰਹੂੰਗੀ ਇਹਨਾਂ ਦੀ ਬਹੂ ਨੂੰ ਨਵੀਂ ਨੂੰ। ਅੱਜ ਤਾਂ ਇਹਨੂੰ ਪਤਾ ਹੀ ਲੱਗੇ ਸਾਰੇ ਕਾਸੇ ਦਾ। ਮੈਨੂੰ ਤਾਂ ਐ ਲੱਗਦਾ ਵੀ ਇਹਨਾਂ ਨੂੰ ਪਤਾ ਹੀ ਨਹੀਂ, ਪਤਾ ਹੀ ਲੱਗ ਜੂ, ਮਿਲ ਕੇ ਪਤਾ ਲੱਗੂ। ਹੁਣ ਊਂ ਕਿੱਥੇ ਪਤਾ ਲੱਗਦਾ। ਉਧਰ ਜਾਵਾਂ ਤਾਏ ਕੇ ਘਰ ਵਿੱਚ ਦੀ ਪੌੜੀਆਂ ਚੜ੍ਹ ਕੇ ਆਉਣੀ ਆ।
ਆ ਬਾਹਰ ਪਤਾ ਨਹੀਂ ਕੌਣ ਖੜਕਾਈ ਜਾਂਦਾ, ਨਾ ਤਾਂ ਹੁਣ ਬਾਹਰ ਖੋਲਣ ਜੋਗਰੇ ਆ। ਬੇਬੇ ਕਹਿ ਕੇ ਗਈ ਸੀ ਵੀ ਕੋਈ ਮਰਜ਼ੀ ਆ ਜੇ ਬੋਲੀਂ ਨਾ, ਅਗਲਾ ਆਪੇ ਬਾਹਰ ਖੜਕਾ ਕੇ ਮੁੜ ਜੂਗਾ। ਮੈਨੂੰ ਤਾਂ ਨਾ ਕੋਈ ਬੁੜੀ ਲੱਗਦੀ ਹੈ, ਬੁੜੀ ਦੀ ਆਵਾਜ਼ ਲੱਗਦੀ ਹੈਗੀ, ਭੈਣੇ ਭੈਣੇ ਕਰੀ ਜਾਂਦੀ ਆ। ਕੀ ਪਤਾ ਹੁਣ ਵਿਚਾਰੀ ਕੌਣ ਹੋਊਗੀ, ਮੈਂ ਕਿਹੜਾ ਹੁਣ ਬਾਹਰ ਖੋਲ ਸਕਦੀ ਹੈਗੀ। ਐਵੇਂ ਮੈਂ ਥੋੜਾ ਗਾਲਾਂ ਲੈਣੀਆਂ ਇੰਨੀ ਕੁ ਗੱਲ ਪਿੱਛੇ। ਆਪੇ ਬੇਬੇ ਜਦੋਂ ਆ ਗਈ ਉਹਨੂੰ ਦੱਸ ਦੂੰਗੀ ਵੀ ਕੋਈ ਆਇਆ ਸੀਗਾ, ਬਾਹਰ ਖੜਕਾਈ ਜਾਂਦਾ ਸੀ।
ਨੀ ਭੈਣੇ, ਕੁੜੇ ਬਾਹਰ ਕਢਾਈ ਬੈਠੀ ਐ?
ਨਾ ਤੁਸੀਂ ਕੌਣ ਹੋ?
ਮੈਂ ਤੁਹਾਡੀ ਕਮਾਂਡਣ ਆ।
ਕਿਵੇਂ ਆਏ ਸੀ? ਬੇਬੇ ਘਰੇ ਹੈ ਨਹੀਂ, ਜਦੋਂ ਉਹ ਆ ਗਈ ਨਾ ਬੇਬੇ ਉਦੋਂ ਆ ਜਿਓ।
ਨੀ ਬੇਬੇ ਹੁੰਦੇ ਮੈਂ ਕਿਉਂ ਆਉਣਾ, ਮੈਂ ਤਾਂ ਤੇਰੇ ਕੋਲੇ ਆਈ ਆਂ, ਤੇਰੇ ਤਾਂ ਹੀ ਕੰਮ ਐ ਮੈਨੂੰ।
ਅੱਛਾ, ਫਿਰ ਬੇਬੇ ਨਾ ਆ ਜੇ, ਆ ਜਾਓ ਛੇਤੀ ਛੇਤੀ ਥੱਲੇ।
ਆਹੋ, ਤੈਨੂੰ ਮੈਂ ਇੱਕ ਗੱਲ ਦੱਸਣ ਆਈ ਆਂ, ਤੇਰੇ ਕੰਮ ਦੀ ਗੱਲ ਐ, ਮੈਂ ਤੈਨੂੰ ਦੱਸਾਂ।
ਕੀ ਗੱਲ ਦੱਸਦੇ ਹੋ?
ਗੱਲ ਥੱਲੇ ਆ ਕੇ ਦੱਸਾਂ।
ਆ ਜਾ ਆ ਜਾ, ਫਿਰ ਐਨੇ ਬੇਬੇ ਨਾ ਆ ਜੇ, ਜਲਦੀ ਆ ਜਾਓ।
ਚੰਗਾ ਆ ਗਈ ਮੈਂ, ਆ ਗਈ ਆ ਗਈ ਬਸ। ਹਾਏ ਹਾਏ ਨੀ
ਲੈ ਮੇਰੇ ਤਾਂ ਨਾ ਉਹੀ ਗੱਲ ਮਸਾਂ ਬੰਦਾ ਮੱਥੇ ਲੱਗਿਆ, ਕਿਹੜੇ ਦਿਨ ਹੋ ਗਏ ਵਿਆਹੀ ਨੂੰ, ਕੋਈ ਇਹਨਾਂ ਦੇ ਤਾਂ ਨਾ ਤਾਂ ਕੋਈ ਬੁੜੀ ਆਉਂਦੀ ਆ ਨਾ ਕੋਈ ਬੰਦਾ ਆਉਂਦਾ।
ਆ ਗਈ ਮੈਂ, ਆ ਗਈ ਆ ਗਈ।
ਆ ਜਾ ਆ ਜਾ ਭੈਣੇ, ਜਰਕਦੇ ਨਹੀਂ, ਆ ਜਾ
ਹਾਏ ਹਾਏ ਨੀ ਭੈਣੇ, ਮੇਰੇ ਤਾਂ ਗੋਡੇ ਦੁਖਣ ਲੱਗ ਗਏ ਨੀ ਪੌੜੀਆਂ ਉਤਰਦੀ ਦੇ। ਹਾਏ ਨੀ ਉਰੇ ਹੋ ਜਾ, ਉਰੇ ਹੋ ਜਾ, ਮੈਂ ਪੁੱਠੀ ਚੜ ਜਾਊਂ।
ਛੇਤੀ ਆ ਜਾ।
ਐ ਨੀ ਪਤਾ ਤੇਰੀ ਸੱਸ ਆ ਜੇ ਫਿਰ, ਤੇਰੀ ਸੱਸ ਤਾਂ ਬਾਹਲੀ ਚੰਦਰੀ ਐ। ਤੇਰੀ ਸੱਸ ਨੇ ਤਾਂ ਨਾ ਸਾਰਾ ਸ਼ਰੀਕਾ ਵਿਆਹ 'ਚ ਨਹੀਂ ਸੱਦਿਆ, ਨਾ ਕੋਈ ਆਂਢ ਨਾ ਕੋਈ ਗੁਆਂਢ।
ਬੇਬੇ ਤੋਂ ਤਾਂ ਮੈਨੂੰ ਡਰ ਲੱਗਦਾ। ਆ ਬਹਿ ਜਾਓ ਬਹਿ ਜਾਓ, ਦਮ ਲੈ ਲਓ, ਕੋਈ ਨਹੀਂ।
ਹਾਏ ਦਮ ਚੜ ਗਿਆ ਮੇਰਾ।
ਪਾਣੀ ਲਿਆ ਕੇ ਦੇਵਾਂ ਤੁਹਾਨੂੰ?
ਮੇਰੇ ਭੈਣੇ ਗੋਡੇ ਦੁਖਦੇ ਨਾ, ਕੀ ਕਰਾਂ ਮੈਂ ਤਾਂ ਉਹੀ ਗੱਲ ਆ, ਮੈਂ ਤਾਂ ਪਹਿਲਾਂ ਤਾਂ ਤੇਰਾ ਬਾਰ ਖੜਕਾਇਆ ਨਾ, ਤੂੰ ਬਾਰ ਖੋਲਿਆ ਕੁੜੇ।
ਅੱਛਾ, ਗੋਡੇ ਦੁਖਦੇ ਨੇ ਨਾ? ਤੁਸੀਂ ਗੋਡਿਆਂ ਦੀ ਦਵਾਈ ਲੈਣ ਆਏ ਹੋ ਬੇਬੇ ਦੀ?
ਨਹੀਂ ਮੈਂ ਕੋਈ ਦਵਾਈ ਨਹੀਂ ਲੈਣ ਆਈ, ਮੈਂ ਤਾਂ ਦਵਾਈ ਲੈਣੀ ਆ।
ਅੱਛਾ, ਹੋਰ ਕਿਵੇਂ ਆਏ ਸੀ?
ਆਹੋ ਮੈਂ ਤਾਂ ਤੈਨੂੰ ਐ ਪੁੱਛਣ ਆਈ ਆ ਵੀ ਆ ਤੂੰ ਸਮਾਨ ਕੁੜੇ ਬਲਾਂ ਲੈ ਕੇ ਆਈ ਆ, ਇੰਨਾ ਸਮਾਨ
ਤੇ ਹੋਰ ਹੁਣ ਇੰਨਾ ਸਾਰਾ ਸਮਾਨ ਮੇਰੇ ਤਾਏ ਕਿਆਂ ਨੇ ਦਿੱਤਾ ਮੈਨੂੰ?
ਤਾਏ ਕਿਆ ਨੇ?
ਹਾਂ, ਮੇਰੇ ਤਾਏ ਕਿਆਂ ਨੇ ਦਿੱਤਾ।
ਤੇਰੇ ਪੇਕਿਆਂ ਨੇ ਨਹੀਂ ਤੇਰਾ ਵਿਆਹ ਕਰਿਆ?
ਨਾ ਮੇਰੇ ਪੇਕੇ ਨਾ, ਮੇਰਾ ਡੈਡੀ ਹੈ ਨਹੀਂਗਾ, ਮੇਰੀ ਮੰਮੀ ਸੀਗੀ ਇਕੱਲੀ ਵਿਚਾਰੀ, ਉਹ ਵੀ ਹੁਣ ਬਾਹਲੀ ਬੁੜੀ ਜੀ ਹੋਈ ਪਈ ਆ, ਉਮਰ ਵਾਹਵਾ ਹੋਈ ਪਈ ਆ ਉਹਦੀ ਵੀ।
ਤੇ ਤੇਰਾ ਭਰਾ ਕਿੱਧਰ ਹੈ?
ਭਰਾ ਮੇਰਾ ਹੈ ਨਹੀਂਗਾ।
ਅੱਛਾ ਤੇਰੇ ਤਾਏ ਚਾਚਿਆਂ ਨੇ ਕਰਿਆ ਨਾ।
ਹਾਂ ਮੇਰੇ ਤਾਂ
ਪਹਿਲਾਂ ਮੈਨੂੰ ਐਂ ਦੱਸ, ਵਿਆਹ ਤੇਰਾ ਪਹਿਲੀ ਹੈ ਕਿ ਦੂਜੀ ਵਾਰ ਕਰਿਆ?
ਨਾ ਨਾ ਜੀ, ਪਹਿਲਾ ਵਿਆਹ ਹੀ ਆ ਮੇਰਾ ਤਾਂ, ਕਿਉਂ ਦੂਜੀ ਵਾਰ ਕਿਉਂ ਕਰਨਗੇ? ਤਾਂ ਤੁਹਾਨੂੰ ਮੇਰੀ ਉਮਰ ਤੋਂ ਲੱਗਦਾ ਵੀ ਮੇਰਾ ਦੂਜਾ ਵਿਆਹ ਗਾ?
ਨਹੀਂ ਮੈਂ ਤਾਂ ਹੁਣ ਨਹੀਂ, ਉਮਰ ਤਾਂ ਹੁਣ ਉਮਰਾਂ ਦਾ ਪਤਾ ਹੀ ਨਹੀਂ ਲੱਗਦਾ ਨਾ, ਉਮਰਾਂ ਦਾ ਅੱਜ ਕੱਲ ਕਿੱਥੇ ਪਤਾ ਲੱਗਦਾ, ਅੱਜ ਕੱਲ ਤਾਂ ਛੋਟੀਆਂ ਛੋਟੀਆਂ ਵਿਆਹ ਹੁੰਦੇ ਆ।
ਅੱਛਾ, ਤੁਸੀਂ ਸਮਾਨ ਦੇਖਣ ਆਏ ਸੀਗੇ?
ਨਾ ਨਾ ਸਮਾਨ ਦਾ ਤਾਂ ਮੈਨੂੰ ਪਤਾ ਹੀ ਹੈ, ਸਮਾਨ ਦੀ ਨਾ ਸਾਰੇ ਪਿੰਡ 'ਚ ਗੱਲਾਂ ਹੁੰਦੀਆਂ ਵੀ ਬਾਹਲੀ ਲੈ ਕੇ ਆਈ ਉਹਦੀ ਤਾਈ ਦੀ ਨੂੰਹ ਸਮਾਨ।
ਸਮਾਨ ਤਾਂ ਨਾ ਜਿਹੜੀ ਜਿਹੜੀ ਚੀਜ਼ ਮੈਂ ਕਹੀ ਸੀਗੀ ਮੇਰੇ ਤਾਏ ਨੇ ਮੈਨੂੰ ਉਹੀ ਦਿੱਤੀ ਹੈ ਸਾਰੀ।
ਹਾਂ
ਤੇ ਗੇਟ ਲੱਗਿਆ ਹੋਇਆ ਅੰਦਰੋਂ।
ਨਾ ਗੇਟ ਕਾਹਤੋਂ ਲਾ ਕੇ ਰੱਖਦੀ ਆਂ? ਪਹਿਲਾਂ ਮੈਨੂੰ ਐਂ ਦੱਸ, ਤੈਨੂੰ ਕਿਹਨੇ ਕਿਹਾ ਵੀ ਗੇਟ ਡਾ ਕੇ ਰੱਖਿਆ ਕਰ?
ਉਹ ਬੇਬੇ ਕਹਿ ਕੇ ਗਈ ਸੀ ਜਾਂਦੀ ਹੋਈ, ਉਹ ਤਾਂ ਇੰਨਾ ਸ਼ੁਕਰ ਵੀ ਤੁਸੀਂ ਕੋਠੇ ਉੱਪਰ ਦੀ ਆ ਗਏ। ਤੇ ਬੇਬੇ ਨੇ ਕਿਹਾ ਵੀ ਕੋਈ ਹੋਵੇ, ਚਾਹੇ ਬੁੜੀ ਹੋਵੇ ਬੰਦਾ ਹੋਵੇ, ਕਿਸੇ ਨੂੰ ਅੰਦਰ ਨਹੀਂ ਆਉਣ ਦੇਣਾ। ਬਾਹਲੀ ਗੱਲ ਕੀ, ਅਗਲੇ ਨੂੰ ਬੋਲ ਕੇ ਜਵਾਬ ਵੀ ਨਹੀਂ ਦੇਣਾ।
ਨਾ ਕਾਹਤੋਂ ਲਾ ਕੇ ਰੱਖਦੀ ਹੈ ਗੇਟ ਤੇ? ਪਹਿਲਾਂ ਮੈਨੂੰ ਗੇਟ ਦਾ ਦੱਸ।
ਨਾ ਮੈਨੂੰ ਹੁਣ ਕੀ ਪਤਾ, ਇਹ ਤਾਂ ਬੇਬੇ ਨੂੰ ਪਤਾ ਹੋਊਗਾ। ਬੇਬੇ ਕਹਿੰਦੀ ਆਪਣਾ ਤਾਂ ਪਿੰਡ ਬਾਹਲਾ ਗੰਦਾ ਹੈ, ਜਦੋਂ ਨਵੀਂ ਵਿਆਹੀ ਕੋਈ ਬਾਹਰ ਨਿਕਲਦੀ ਹੈ ਨਾ ਗੱਲਾਂ ਬਾਤਾਂ ਕਰਨ ਲੱਗ ਜਾਂਦੇ ਆ।
ਅੱਛਾ
ਤੇ ਹੋਰ ਹੁਣ।
ਆਪਣਾ ਪਿੰਡ ਤਾਂ ਬਾਹਲਾ ਹੀ ਚੰਗਾ ਹੈ, ਆਪਣੇ ਪਿੰਡ ਵਰਗਾ ਤਾਂ ਕੋਈ ਪਿੰਡ ਨਹੀਂ ਹੋਣਾ, ਮੈਂ ਤੈਨੂੰ ਦੱਸਾਂ। ਆਪਣੇ ਤਾਂ ਬਾਹਲਾ ਕਰਦੇ ਆ, ਨਾਲੇ ਆਪਣੇ ਤਾਂ ਪਿੰਡ 'ਚ ਰਿਵਾਜ ਹੀ ਨਹੀਂ ਆ ਗੇਟ ਲਾ ਕੇ ਰੱਖਣ ਦਾ, ਇਹ ਤਾਂ ਤੇਰੀ ਸੱਸ ਹੀ ਲਾਉਂਦੀ ਇਕੱਲੀ।
ਅੱਛਾ ਜੀ, ਚਲੋ ਕੋਈ ਗੱਲ ਨਹੀਂ ਜੀ, ਉਹੀ ਗੱਲ ਨਵਾਂ ਨਵਾਂ ਵਿਆਹ ਹੋਇਆ, ਪੁਰਾਣੀਆਂ ਬੁੜੀਆਂ ਦੀ ਨਾ ਸੋਚ ਪੁਰਾਣੀ ਹੁੰਦੀ ਆ, ਇਹਨਾਂ ਨੂੰ ਐ ਹੁੰਦਾ ਵੀ ਕਿਤੇ ਕੋਈ ਉਹੀ ਗੱਲ ਕੁਛ ਕਰ ਨਾ ਜਾਵੇ।
ਹਾਂ ਪੁਰਾਣੀ ਸੋਚ ਦਾ ਤਾਂ ਮੈਂ ਤੈਨੂੰ ਫੇਰ ਦੱਸੂਗੀ, ਪਹਿਲਾਂ ਮੈਨੂੰ ਐਂ ਦੱਸ, ਜਦੋਂ ਤੇਰੇ ਪੇਕਿਆਂ ਨੇ ਰਿਸ਼ਤਾ ਕਰਿਆ ਸਾਨੂੰ ਵਾਹਣ ਕਿੰਨਾ ਦੱਸਿਆ ਉਹਨਾਂ ਨੇ?
ਬਾਹਣ ਇਹਨਾਂ ਨੂੰ ਕਿੰਨਾ ਦੱਸਣਾ ਸੀ, 10 ਕਿੱਲੇ ਆਉਂਦੇ ਨੇ, 10 ਕਿੱਲਿਆਂ ਦੀ ਕਰਿਆ ਮੇਰੇ ਤਾਏ ਕਿਆਂ ਨੇ।
10 ਕਿੱਲੇ?
ਤੇ ਹੋਰ ਹੁਣ।
ਤੇਰਾ 10 ਕਿੱਲਿਆਂ ਦੇ ਰਿਸ਼ਤਾ ਕਰੇ?
ਹਾਂ।
ਆ 10 ਕਿੱਲਿਆਂ ਨੂੰ ਸਮਾਨ ਦਿੱਤਾ ਇਹਨਾਂ ਨੂੰ?
ਤੇ ਹੋਰ ਹੁਣ ਗੱਡੀ ਵੀ ਦਿੱਤੀ ਆ।
ਮੇਰੀ ਗੱਲ ਸੁਣ ਲਾ, ਗੱਡੀ ਵੀ ਦਿੱਤੀ ਹੈ, ਸਮਾਨ ਵੀ ਦਿੱਤਾ ਹੈ, ਕਿੱਲੇ 2.5 ਆਉਂਦੇ ਆ।
ਨਾ ਸੋਨੂੰ।
2.5 ਉਹ ਵੀ ਗਹਿਣੇ ਪਏ ਨਾ।
ਅੱਛਾ ਜੀ।
ਹਾਂ, ਇਹ ਤਾਂ
ਐਵੇਂ ਨਾ ਤੁਸੀਂ ਦੇਖੋ ਭਕਾਈ ਜੇ ਮਾਰੀ ਜਾਓ, ਇਹਨਾਂ ਨੂੰ ਤਾਂ 10 ਕਿੱਲੇ ਆਉਂਦੇ ਨੇ।
ਪਕਾਈ ਨਹੀਂ ਮੈਂ ਮਾਰਦੀ, ਪਕਾਈ ਨਹੀਂ ਮੈਂ ਮਾਰਦੀ। ਮੈਂ ਤੈਨੂੰ ਦੱਸਾਂ, ਤੇਰੀ ਸੱਸ ਦੀ ਮੂੰਹ ਤੇ ਤਾਂ ਹੀ ਤਾਂ ਕੋਈ ਆਉਂਦਾ ਨਹੀਂ, ਤਾਂ ਹੀ ਤਾਂ ਤੇਰੀ ਸੱਸ ਗੇਟ ਲਵਾ ਕੇ ਰੱਖਦੀ ਏ, ਤਾਂ ਹੀ ਤਾਂ ਉਹਨੂੰ ਐਂ ਵੀ ਕੋਈ ਦੱਸ ਨਾ ਜਾਵੇ ਇਹਨੂੰ। ਮੈਂ ਤਾਂ ਦੇਖ ਭੈਣੇ,
ਆ ਤਾਂ ਬਾਲਾ ਹੀ ਮਾੜਾ ਕੰਮ ਹੋਇਆ। ਦੇਖ ਚਾਹੇ 2.5 ਕਿੱਲੇ ਸੀਗੇ, ਪਰ ਸਾਨੂੰ ਸੱਚ ਤਾਂ ਦੱਸ ਦਿੰਦੇ, ਸਾਡੇ ਕੋਲੇ ਕਿਉਂ ਗੱਪ ਮਾਰਿਆ ਵੀ 10 ਕਿੱਲੇ ਆਉਂਦੇ ਨੇ।
ਨੀ ਕਮਲੀਏ, ਜਦੋਂ ਤੇਰੇ ਭਰਾ ਹੈ ਨਹੀਂ, ਤੇਰੇ ਚਾਚੇ ਤਾਏ ਨੇ ਤੇਰਾ ਰਿਸ਼ਤਾ ਕਰੇ, ਚਾਚੇ ਤਾਏ ਅਗਲਾ ਬਾਹਲਾ ਕੌਣ ਲਾਉਂਦਾ ਹੁੰਦਾ ਆ? ਤੈਨੂੰ ਸਮਾਨ ਦੇਤਾ, ਗੱਡੀ ਦੇਤੀ।
ਬਾਲਾ ਤਾਂ ਚਾਹੇ ਨਹੀਂ ਲਾਉਂਦਾ ਹੁੰਦਾ, ਮੇਰੇ ਤਾਏ ਨੇ ਵੀ 14-15 ਲੱਖ ਰੁਪਇਆ ਲਾਤਾ ਵਿਆਹ ਤੇ, ਕੋਈ ਐਵੇਂ ਵਿਆਹ ਨਹੀਂ ਕਰਿਆ ਹੈਗਾ ਮੇਰਾ।
ਹਾਂ, 14-15 ਲੱਖ ਰੁਪਈਆ।
ਤੇ ਹੋਰ ਹੁਣ
ਬੂਮਾ ਮਰ ਜਾ, ਮੈਂ ਤਾਂ ਆਖਿਆ ਕੱਲਾ ਸਮਾਨ ਹੀ ਦਿੱਤਾ, ਗੱਡੀ ਦਿੱਤੀ ਐ, ਸਿਉਣਾ ਵੀ ਪਾਇਆ।
3-4 ਲੱਖ ਦਾ ਤਾਂ ਸਮਾਨ ਆ, ਤੇ ਇੰਨੀ ਮਹਿੰਗੀ ਗੱਡੀ ਹੈਗੀ ਵਰਨਾ, ਤੇ ਨਾਲੇ ਇੰਨਾ ਸੋਨਾ ਪਾਇਆ ਮੇਰੇ ਤਾਏ ਨੇ।
ਬੂਮਾ ਮਰ ਜਾ, ਨਹੀਂ ਤੁਸੀਂ ਤਾਂ ਠੱਗੇ ਗਏ ਭੈਣੇ, ਤੁਸੀਂ ਤਾਂ ਠੱਗੇ ਗਏ, ਤੁਸੀਂ ਤਾਂ ਠੱਗੀ ਚ ਆ ਗਏ।
ਹਾਏ ਮੈਨੂੰ ਤਾਂ ਟੈਨਸ਼ਨ ਹੋਈ ਜਾਂਦੀ ਆ।
2.5 ਕਿੱਲੇ ਜ਼ਮੀਨ ਦੇ ਐ, 2.5 ਕਿੱਲੇ ਜ਼ਮੀਨ ਦੇ ਗਹਿਣੇ ਪਏ ਆ, ਪਤਾ ਕਰਕੇ ਦੇਖ ਲੈ, ਤੇਰੇ ਚਾਚੇ ਤਾਏ ਨੂੰ ਕਰ ਫੋਨ।
ਹਾਂ ਇਹ ਨਾ ਕਹੋ ਬੂ ਮੈਂ ਮਰ ਜਾ, ਜਿਹੜੀ 2.5 ਕਿੱਲੇ ਉਹ ਵੀ ਗਹਿਣੇ ਪਈ ਆ।
ਹਾਂ, ਉਹ ਵੀ ਗਹਿਣੇ। ਤੈਨੂੰ ਐ ਕਹਿੰਦੇ ਨੇ ਅਸੀਂ ਖੇਤੀ ਕਰਦੇ ਆ, ਖੇਤੀ ਕਰਦੇ ਨੇ, ਠੇਕੇ ਤੇ ਲੈਂਦੇ ਨੇ ਉਹਨੂੰ।
ਤਾਂ ਹੀ ਤਾਂ ਮੈਂ ਕਿਹਾ ਇਹ ਖੇਤ ਖੂਤ ਕਿਉਂ ਨਹੀਂ ਜਾਂਦੇ, ਕੋਈ ਦਿਹਾੜੀਆ ਕਿਉਂ ਨਹੀਂ ਆਉਂਦਾ ਇਹਨਾਂ ਦੇ, ਕੋਈ ਕੰਮ ਧੰਦੇ ਵਾਲਾ।
ਹਾਂ ਨਾ ਦਿਹਾੜੀਆਂ ਕਾਤੇ ਆਵੇ, 2.5 ਕਿੱਲੇ ਜ਼ਮੀਨ ਦੇ ਉਹ ਤੇਰੇ ਘਰ ਵਾਲਾ। ਤੇਰੀ ਸੱਸ ਤਾਂ ਤੈਨੂੰ ਕੀ ਕਹਿੰਦੀ ਹੈ, ਤੇਰੇ ਘਰ ਵਾਲਾ ਕੰਮ ਕੀ ਕਰਦਾ, ਕੀ ਦੱਸਿਆ ਤੈਨੂੰ?
ਮੈਨੂੰ ਤਾਂ ਹੀ ਦੱਸਿਆ ਵੀ ਖੇਤੀ ਕਰਦਾ।
ਅੱਛਾ, ਖੇਤੀ ਕਰਦਾ। ਨਹੀਂ ਖੇਤੀ ਕਿੱਥੇ ਕਰਦਾ ਵਿਚਾਰਾ, ਖੇਤ ਤਾਂ ਉਹੀ ਗੱਲ ਮਾੜਾ ਮੋਟਾ ਰਾਤ ਨੂੰ ਵਗ ਜਾਂਦਾ, ਕਿਤੇ ਤੜਕੇ ਸਦੇਹਾਂ ਵਗ ਜਾਂਦਾ, ਕਦੇ ਆਥਣੇ ਆ ਕੇ ਵਗ ਜਾਂਦਾ। ਤੇਰੇ ਘਰ ਵਾਲਾ ਤਾਂ ਥਰਮਲ 'ਚ ਲੱਗਿਆ ਹੋਇਆ ਆ, ਜਿਹੜਾ ਥਰਮਲ ਬਣਾ ਲਈ।
ਅੱਛਾ, ਥਰਮਲ 'ਚ ਲੱਗਿਆ ਹੋਇਆ,
ਹਾਂ, 10,000 ਰੁਪਇਆ ਉੱਥੋਂ ਲਿਆਂਦਾ, ਉਹੀ ਤੈਨੂੰ ਕਹਿੰਦੇ ਵੀ ਆਪਣੀ ਤਾਂ ਫਸਲ ਦੇ ਆ ਗਏ ਪੈਸੇ।
ਤਾਂ ਹੀ ਮੈਂ ਕਿਹਾ ਵੀ ਉਹ ਰੋਟੀ ਕਾਹਤੋਂ ਲੈ ਕੇ ਜਾਂਦਾ ਸਵੇਰੇ।
ਹਾਂ, ਰੋਟੀ ਤਾਂ ਲੈ ਕੇ ਜਾਣੀ ਜਦੋਂ ਵਿਚਾਰਾ ਉਹੀ ਗੱਲ ਉੱਥੇ ਟਾਈਮ ਪਾਸ ਕਰਦਾ ਵਿਚਾਰਾ ਤਾਂ। ਹੁਣ ਤਾਂ ਨਰਮ ਹੈ ਬਥੇਰਾ, ਮੁੰਡਾ ਤਾਂ ਨਰਮ ਹੈ। ਗੱਲ ਕਰ, ਤੇਰੀ ਸੱਸ ਭੈੜੀ ਹੈ, ਸਾਰੇ ਕਾਰੇ ਤੇਰੀ ਸੱਸ ਦੇ ਹੈ, ਤੇਰੀ ਸੱਸ ਨੇ ਨਾ।
ਮੈਂ ਕਰਦੀ ਆ ਮੇਰੀ ਬੇਬੇ ਨਾਲ ਗੱਲ, ਮੈਨੂੰ ਤਾਂ ਨਾ ਘਬਰਾਹਟ ਚੜੀ ਜਾਂਦੀ ਹੈ ਗੱਲ ਦੀ।
ਤੂੰ ਮੇਰੀ ਨਾ ਕੋਈ, ਮੈਂ ਤੈਨੂੰ ਦੱਸਾਂ, ਤੇਰੀ ਬੇਬੇ ਕੋਲੇ ਨਾ ਕੋਈ ਵੀ ਗੱਲ ਕਰੀ, ਤੇਰੀ ਬੇਬੇ ਨੂੰ ਨਾ ਪਤਾ ਲੱਗੇ, ਆਪਦੇ ਤਾਏ ਚਾਚਿਆਂ ਨੂੰ ਫੋਨ ਕਰ, ਤੈਨੂੰ ਲੈ ਜਾਣ।
ਤੁਸੀਂ ਹਾਂ ਹਾਂ ਮੈਂ ਕਰਦੀ ਆ। ਚਲ ਤੁਹਾਡਾ ਧੰਨਵਾਦ ਵੀ ਵਧੀਆ ਤੁਸੀਂ ਉਹੀ ਗੱਲ ਟਾਈਮ ਨਾਲ ਦੱਸਤਾ।
ਹਾਂ, ਮੈਂ ਤੈਨੂੰ ਦੱਸਾਂ, ਇਹ 2.5 ਕਿੱਲੇ ਜਿਹੜੇ ਗਹਿਣੇ ਪਏ ਆ, ਗਹਿਣੇ ਦੱਸਾਂ ਕਿਉਂ ਪਏ ਆ, ਇਹ ਵੀ ਮੈਂ ਤੈਨੂੰ ਦੱਸਦਾ ਨਹੀਂ ਆ, ਮੈਨੂੰ ਤਾਂ ਸਾਰੀ ਗੱਲ ਦਾ ਪਤਾ ਹੈ।
ਕਿਉਂ ਪਏ ਆ?
ਇਹਨੇ ਨਾਲ ਦੀ ਕੁੜੀ ਦਾ ਰਿਸ਼ਤਾ ਕਰਿਆ ਸੀ ਜਦੋਂ, ਕੁੜੀ ਵਾਸਤੇ 15 ਕਿੱਲੇ ਵਾਹਣ ਦੇ ਭਾਲ ਲਏ।
ਅੱਛਾ ਅੱਛਾ,
ਹੁਣ ਤੈਨੂੰ ਪਤਾ ਹੀ ਹੈ ਭੈਣੇ, 2.5 ਕਿੱਲੇ ਵਾਲਿਆਂ ਕੋਲੇ ਕੀ ਹੁੰਦਾ, ਇੰਨੀ ਕਿੱਥੇ ਹੁੰਦੀ ਆਮਦਨ, ਕਿੱਥੋਂ ਜਵਾਕ ਵਿਚਾਰਾ ਲਾਵੇ।
ਹਾਂ।
ਉਹ ਸੁਖਦੀਪ ਦਾ ਉਹੀ ਗੱਲ ਵਿਚਾਰੇ ਦਾ ਜਦੋਂ ਜਮਾ ਐਨ ਮੌਕੇ ਤੇ ਆ ਗਈ ਨੰਦਾਂ ਦੇ ਟਾਈਮ, ਤੁਰਤ ਭੈਣੇ ਉਹਨੇ ਗਹਿਣੇ ਧਰੇ, ਫੇਰ 2 ਰੁਪਏ ਬਣਿਆ ਉਹਨੂੰ ਵਿਚਾਰੇ ਨੂੰ।
ਹਾਏ ਹਾਏ, ਫਿਰ ਐਂ ਕਹੋ ਨਾ ਵੀ 2.5 ਕਿੱਲੇ ਵੀ ਹੈ ਨਹੀਂ ਇਹਨਾਂ ਕੋਲੇ, ਕੁਛ ਵੀ ਨਹੀਂ ਹੈਗਾ।
ਹਾਂ, ਕਿੱਥੋਂ ਲਾਵੇ?
ਹਾਂ ਫਿਰ ਹੈ ਨਹੀਂ, ਮੰਨ ਲਾ ਜੋ ਗਹਿਣੇ ਪਏ, ਹੁਣ ਗਹਿਣੇ ਜੇ ਪੈਸੇ ਹੋਣਗੇ ਫੇਰ ਹੀ ਛਡਾਉਣਗੇ। ਆ ਮੈਂ ਤੈਨੂੰ ਸੁਣਿਆ ਤੈਨੂੰ ਵਾਹਣ ਕਿੰਨਾ ਆਉਂਦਾ ਕੁੜੇ?
ਮੈਨੂੰ ਤਾਂ ਉੱਥੇ 6 ਕਿੱਲੇ ਆਉਂਦੇ ਸੀ, ਉਹ 6 ਕਿੱਲੇ ਮੇਰੇ ਤਾਏ ਕੋਲੇ ਆ ਹੁਣ।
ਨਹੀਂ, ਤਾਏ ਦੇ ਨਾਂ ਤਾਂ ਨਹੀਂ ਲਵਾਏ ਤੈਂ?
ਨਾ ਨਾ ਨਹੀਂ ਲਵਾਏ ਹਜੇ, ਜਿੰਨਾ ਚਿਰ ਮੇਰੀ ਬੇਬੇ ਬੈਠੀ ਆ ਨਾ, ਓਨਾ ਚਿਰ ਨਹੀਂ ਮੈਂ ਨਾਂ ਲਵਾਉਂਦੀ।
ਜ਼ਮੀਨ ਤਾਂ
ਜਿੱਦੇ ਮੇਰੀ ਬੇਬੇ ਮਰ ਗਈ, ਉਦੇ ਲਵਾਉਂਗੀ।
ਜ਼ਮੀਨ ਤਾਂ ਤੇਰੀ ਮਾਂ ਦੇ ਨਾਂ ਹੀ ਐ।
ਹਾਂ, ਮੇਰੀ ਮਾਂ ਕੋਲ ਹੀ ਹੈ।
ਆਹੋ ਫਿਰ ਭੈਣੇ। ਤਾਏ
ਪਰ ਬਾਅਦ ਤਾਂ ਮੇਰੇ ਤਾਏ ਕੀ ਹੈ, ਜ਼ਮੀਨ ਤਾਂ ਉਹੀ ਸਾਂਭਦੇ ਨੇ, ਜਿੰਨੀ ਆਮਦਨ ਹੁੰਦੀ ਹੈ ਜ਼ਮੀਨ ਦੀ ਉਹ ਵੀ ਉਹੀ ਰੱਖਦੇ ਨੇ।
ਨਾ ਤੇਰੀ ਮਾਂ ਨੂੰ ਕੁਛ ਨਹੀਂ ਦਿੰਦੇ?
ਮੇਰੀ ਮਾਂ ਨੂੰ ਸਾਂਭਦੇ ਨੇ, ਰੋਟੀ ਦਿੰਦੇ ਨੇ।
ਅੱਛਾ, ਰੋਟੀ ਤੇਰੀ ਮਾਂ ਨੂੰ ਦਿੰਦੇ, ਤੇਰਾ ਵਿਆਹ ਫਿਰ ਉਹਨਾਂ ਨੇ ਕੀਤਾ ਹੈ?
ਉਹਨਾਂ ਨੇ ਕਰਿਆ ਮੇਰਾ ਵਿਆਹ।
ਫੇਰ ਭੈਣੇ, ਫਿਰ ਤਾਂ ਹੀ ਤਾਂ ਉਹੀ ਗੱਲ 15 ਲੱਖ ਰੁਪਈਆ ਲਾਤਾ ਅਗਲੇ ਨੇ, ਉਹਨੇ ਦੀ ਤੇ ਤੁਹਾਡੀ ਫਸਲ ਹੋ ਜਾਂਦੀ ਖੇਤ 'ਚ।
ਤੇ ਹੋਰ ਹੁਣ ਤਾਂ ਹੀ ਮੇਰੇ ਤਾਏ ਨੇ ਖਰਚਾ ਕਰਿਆ।
ਤੇ ਨਾਲੇ ਉਹਨਾਂ ਨੂੰ ਆਏ ਐ ਵੀ ਉਹੀ ਗੱਲ, ਜਦੋਂ ਤੇਰੀ ਮਾਂ ਨੂੰ ਰੋਟੀ ਦਿੰਦੇ ਆ, ਭੜੋ ਕੇ ਤੇਰੀ ਮਾਂ ਤੋਂ ਉਹ ਵੀ ਜ਼ਮੀਨ ਲਵਾ ਲੈਣਗੇ।
ਉਹ ਤਾਂ ਜ਼ਮੀਨ ਮੈਂ ਆਪ ਹੀ ਨਾਂ ਲਵਾਉਣ ਨੂੰ ਫਿਰਦੀ ਸੀ ਉਹਨਾਂ ਦੇ, ਵੀ ਚੱਲ 10 ਕਿੱਲੇ ਮੇਰੇ ਸਹੁਰੇ ਨੂੰ ਆਉਂਦੇ ਨੇ, ਮੈਂ ਇੰਨੀ ਜ਼ਮੀਨ ਕੀ ਕਰਾਉਣੀ ਹੈ।
ਨਹੀਂ ਤੂੰ ਐ ਨਵੀਂ ਨਵੇਲੀ, ਤੂੰ ਨਹੀਂ ਕਦੇ ਬਾਹਰ ਨਿਕਲੀ। ਜੇ ਤੂੰ ਬਾਹਰ ਨਿਕਲ ਕੇ ਇਹਨਾਂ ਦੇ ਪਿੰਡ 'ਚ ਚਰਚੇ ਸੁਣੇ ਨਾ ਇਹਨਾਂ ਦੇ ਤਾਂ ਬਾਹਲੇ ਆ, ਮੈਂ ਤੈਨੂੰ ਦੱਸਾਂ।
ਚਲ ਐਂ ਕਰੋ, ਬੇਬੇ ਨਾ ਆ ਜੇ, ਤੁਸੀਂ ਚੜ ਜਾਓ ਜਰਕ ਦੇਣੇ, ਮੈਂ ਤਾਂ ਆਪੇ ਕਰ ਲੂੰ ਗੱਲ।
ਹਾਂ, ਮੈਂ ਤਾਂ ਜਾਣੀ ਆ, ਮੇਰੀ ਗੱਲ ਗੌਰ ਕਰੀ, ਲੜ ਬੰਨ ਲਾ, ਫੋਨ ਕਰ, ਕੋਈ ਤਾਂ ਹੋਊਗਾ ਤੇਰੇ ਤਾਇਆ ਚਾਚਾ, ਤੇਰੇ ਤਾਏ ਦਾ ਮੁੰਡਾ।
ਨਾ ਮੈਨੂੰ ਐਂ ਦੱਸ ਭੈਣੇ, ਤੇਰਾ ਨਾਂ ਕੀ ਆ?
ਮੇਰਾ ਤਾਂ ਨਾਂ ਤੂੰ, ਮੈਂ ਤੈਨੂੰ ਦੱਸਾਂ, ਪੁੱਛੀ ਨਾ, ਮੇਰਾ ਨਾਂ ਪੁੱਛੇਂਗੀ ਨਾ ਤੇਰੀ ਸੱਸ ਕੋਲੇ ਦੱਸ ਦੇਂਗੀ ਮੇਰਾ ਨਾਂ ਤਾਂ ਕੁਛ ਹੀ ਨਹੀਂ ਭੈਣੇ। ਬਸ ਜਿਹੜੀ ਤੈਨੂੰ ਮੈਂ ਗੱਲ ਕਹਿ ਗਈ ਇਹ ਗੱਲ ਕਰਦੀ ਨਾ ਤਾਂ ਮੇਰੇ ਤੋਂ ਕੀ ਲੈਣਾ ਹੈ, ਨਾ ਮੈਂ ਤੈਨੂੰ ਫੇਰ ਦੱਸੂਗੀ। ਕੋਈ ਗੱਲ ਨਹੀਂ, ਗਾਹਾਂ ਫੇਰ ਕਿਤੇ ਮਿਲੀ। ਐ ਕਰ, ਤੇਰੇ ਤਾਏ ਚਾਚੇ ਦੇ ਮੁੰਡਾ ਤਾਂ ਹੋਊਗਾ, ਉਹਨੂੰ ਫੋਨ ਕਰ ਲੈ।
ਠੀਕ ਹੈ, ਠੀਕ ਹੈ, ਚੰਗਾ। ਮੈਂ ਫੋਨ ਕਰਦੀ ਆ ਹੁਣੀ।
ਹੈਗਾ ਤਾਏ ਦਾ ਮੁੰਡਾ ਤਾਂ ਹੋਊਗਾ ਹੀ।
ਹਾਂ, ਹੈਗੇ ਨੇ, ਹੈਗੇ ਨੇ, ਸਾਰੀ ਹੈਗੇ ਨੇ, ਮੈਂ ਫੋਨ ਕਰਦੀ ਆ।
ਫੋਨ ਕਰ, ਫੋਨ ਕਰ, ਮਿੰਟ ਲਾ। ਤੇਰੀ ਸੱਸ ਆਉਣ ਤੋਂ ਪਹਿਲਾਂ ਪਹਿਲਾਂ ਕੰਮ ਕਰ ਦੇ।
ਹਾਏ ਹਾਏ, ਆ ਤਾਂ ਇਹਨੇ ਮੈਨੂੰ ਦੇਖ ਲਾ। ਚੰਗਾ ਚੰਗਾ ਭੈਣੇ, ਵਗ ਜਾ, ਮੇਰੀ ਸੱਸ ਨਾ ਆ ਜਾਏ ਕਿਤੇ।
ਨਹੀਂ ਤੇਰੀ ਸੱਸ ਕਿਧਰੇ ਨਹੀਂ ਆਉਂਦੀ, ਮੈਂ ਚੱਲੀ, ਜੇ ਕਿਤੇ ਟਾਈਮ ਲੱਗੇ ਨਾ ਮੈਂ ਫੇਰ ਆਉਂਗੀ। ਚੰਗਾ, ਬਾਏ ਭੈਣੇ।
ਚੰਗਾ ਭੈਣੇ, ਬਾਏ।
ਜਿਹੜੀਆਂ ਗੱਲਾਂ ਕਹੀਆਂ ਨਾ ਤੇਰੇ ਕੰਮ ਦੀਆਂ ਕਹਿ ਕੇ ਗਈਆਂ, ਐਵੇਂ ਨਾ ਸਮਝ ਲਈ।
ਠੀਕ ਹੈ, ਠੀਕ ਹੈ, ਚੰਗਾ। ਲੈ ਗੱਲਾਂ ਤਾਂ ਤੂੰ ਮੇਰੀਆਂ ਸਾਰੀਆਂ ਹੀ ਖਾਨੇ 'ਚ ਪਾ ਗਈ। ਉਹੀ ਗੱਲ, ਮੈਨੂੰ ਤਾਂ ਟੈਨਸ਼ਨ ਹੋ ਗਈ ਹੁਣ। ਮੈਂ ਤਾਂ ਕਰਦੀ ਆ ਮੇਰੇ ਤਾਏ ਨੂੰ ਫੋਨ ਵੀ ਇਹਨਾਂ ਕੋਲੇ ਤਾਂ 2.5 ਕਿੱਲੇ ਜ਼ਮੀਨ ਦੇ ਸੀ, ਇਹਨਾਂ ਦੀ ਤਾਂ ਉਹ ਵੀ ਗਹਿਣੇ ਪਈ ਆ, ਇਹ ਤਾਂ ਨੰਗ ਨੇ ਜਮਾ ਸਿਰੇ ਤੇ।
ਭੈਣ ਦਾ ਨੰਬਰ ਆਈ ਜਾਂਦਾ ਹੈ। ਹੈਲੋ, ਹਾਂ ਭੈਣੇ।
ਹੈਲੋ, ਸਤਿ ਸ੍ਰੀ ਅਕਾਲ ਬਈ।
ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਹੈ ਪਰਿਵਾਰ ਸਾਰਾ?
ਹਾਂ, ਠੀਕ ਹੈ, ਠੀਕ ਹੈ ਬਈ, ਵਧੀਆ। ਨਾ ਮੈਂ ਤਾਂ ਐਂ ਪੁੱਛਦੀ ਸੀਗੀ ਵੀ ਮਾੜਾ ਜਿਹਾ ਤਾਏ ਨੂੰ ਪੁੱਛ ਕੇ ਦੱਸੀ ਵੀ ਤੁਸੀਂ ਕੈ ਕਿੱਲਿਆਂ ਤੇ ਕਰਿਆ ਸੀਗਾ ਰਿਸ਼ਤਾ ਮੇਰਾ।
ਭੈਣੇ ਕੀ ਗੱਲਾਂ ਕਰੀ ਜਾਨੀ ਹੈ ਤੂੰ? ਪੂਰੇ 10 ਕਿੱਲੇ ਜ਼ਮੀਨ ਆਉਂਦੀ ਹੈਗੀ, ਮੈਨੂੰ ਵੀ ਪਤਾ ਹੀ ਸੀਗਾ, ਹੁਣ ਤਾਏ ਨੂੰ ਕੀ ਬਾਹਲਾ ਪਤਾ ਹੈਗਾ।
ਮੈਨੂੰ ਤਾਂ ਇਹਨਾਂ ਦੀ ਗੁਆਂਢਣ ਦੱਸ ਕੇ ਗਈ ਹੈ ਵੀ ਇਹਨਾਂ ਕੋਲੇ ਕੋਈ 10-10 ਕਿੱਲੇ ਨਹੀਂ ਹੈਗੇ, ਕਿੱਲੇ 2.5 ਸੀਗੇ ਉਹ ਵੀ ਪਹਿਲਾਂ, ਤੇ ਉਹ ਵੀ ਗਹਿਣੇ ਪਈ ਆ ਹੁਣ।
2.5 ਕਿੱਲੇ ਜ਼ਮੀਨ?
ਤੇ ਹੋਰ ਹੁਣ ਉਹ 2.5 ਕਿੱਲੇ ਵੀ ਗਹਿਣੇ ਪਈ ਆ। ਇਹ ਤਾਂ ਮੇਰੇ ਘਰ ਵਾਲਾ ਤਾਂ ਥਰਮਲ 'ਚ ਲੱਗਿਆ ਹੋਇਆ ਹੈਗਾ।
ਪਰ ਤੈਨੂੰ ਗੱਲਾਂ ਕਿਹਨੇ ਦੱਸੀਆਂ ਨੇ ਇਹ?
ਮੈਨੂੰ ਤਾਂ ਇਹਨਾਂ ਦੀ ਗਵਾਂਢਣ ਦੱਸ ਕੇ ਗਈ ਆ, ਉਹ ਵੀ ਤਹਾਂ ਦੀ ਆਈ ਸੀ ਕੋਠੇ ਉੱਤੇ ਦੀ, ਤੇ ਬੇਬੇ ਕਹਿੰਦੀ ਅੰਦਰੋਂ ਗੇਟ ਲਾ ਲਾ, ਕਿਸੇ ਨੂੰ ਬਾਹਰ ਨਾ ਖੋਲੀ।
ਅੱਛਾ, ਗੇਟ ਲਾ ਕੇ ਰੱਖਦੇ ਤੈਨੂੰ ਹੈ?
ਤੇ ਹੋਰ ਹੁਣ ਮੈਨੂੰ ਤਾਂ ਪਹਿਲੀ ਅਜੀਬ ਜਿਹਾ ਲੱਗੀ ਜਾਂਦਾ ਸੀ ਵੀ ਬੁੜੀ ਇਹਨਾਂ ਦੀ ਇੰਨੀਆਂ ਪੁੱਠੀਆਂ ਜਿਹੀਆਂ ਗੱਲਾਂ ਕਾਹਤੋਂ ਕਰਦੀ ਆ, ਕਿਸੇ ਨੂੰ ਬੁਲਾਉਣਾ ਨਹੀਂ, ਸਾਡੇ ਪਿੰਡ 'ਚ ਰਿਵਾਜ ਨਹੀਂ, ਤੂੰ ਗੇਟ ਨਹੀਂ ਖੋਲਣਾ, ਤੂੰ ਬਾਹਰ ਨਹੀਂ ਖੋਲਣਾ।
ਅੱਛਾ ਅੱਛਾ ਭੈਣੇ, ਮੈਨੂੰ ਮੇਰੀ ਗੱਲ ਸੁਣ ਲੈ, ਉਦੋਂ ਤਾਂ ਵਿਚੋਲੇ ਨੇ ਤਾਂ ਪੂਰੇ 10 ਕਿੱਲੇ ਕਿਹਾ, 2.5 ਕਿੱਲੇ ਵਾਲਾ ਮਸਲਾ ਕਿੱਥੋਂ ਖੜਾ ਹੋ ਗਿਆ? ਕਿਤੇ ਕਮਾਂਡਣ ਦਾ ਕੀ ਪਤਾ।
ਮੈਨੂੰ ਨਹੀਂ ਪਤਾ ਦੇਖ ਕਿਸੇ ਵੀ ਗੱਲ ਦਾ, ਮੈਨੂੰ ਤਾਂ ਇਹਨਾਂ ਦੀ ਗਵਾਂਢਣ ਦੱਸ ਕੇ ਗਈ ਆ। ਆਪਾਂ ਤਾਂ ਉਹੀ ਗੱਲ 15 ਲੱਖ ਰੁਪਇਆ ਲਾਤਾ ਵਿਆਹ ਤੇ, ਇੰਨਾ ਸਮਾਨ ਦਿੱਤਾ, ਇਹਨਾਂ ਦੇ ਘਰੇ ਲਿਆ ਕੇ ਗੱਡੀ ਖੜਾਤੀ, ਪਰ ਇਹਨਾਂ ਨੂੰ ਤਾਂ ਕੁਝ ਵੀ ਨਹੀਂ ਹੈਗਾ ਘਰੇ।
ਭੈਣੇ ਹੁਣ ਸਮਾਨ ਆਪਾਂ ਤਾਂ ਤਾਂ ਦਿੱਤਾ ਵੀ 10 ਕਿੱਲੇ ਆਉਂਦੇ ਆ, 2.5 ਕਿੱਲੇ ਵਾਲੀ ਗੱਲ ਦਾ ਤਾਂ ਆਪਾਂ ਨੂੰ ਪਤਾ ਹੀ ਨਹੀਂ ਸੀਗਾ। ਉਹ ਤੂੰ ਐਂ ਕਹਿੰਦੀ ਜਿਹੜੀ 2.5 ਕਿੱਲੇ ਆਉਂਦੇ ਉਹ ਵੀ ਗਹਿਣੇ ਕਰ ਰੱਖੇ ਇਹਨਾਂ ਨੇ ਹੈ।
ਤੇ ਹੋਰ ਹੁਣ ਉਹ ਵੀ ਗਹਿਣੇ ਕਰ ਰੱਖੀ ਹੈ, ਜਦੋਂ ਇਹਨਾਂ ਦੀ ਕੁੜੀ ਦਾ ਵਿਆਹ ਸੀ ਤੇ ਇਹਨਾਂ ਨੇ ਜ਼ਮੀਨ ਗਹਿਣੇ ਕਰਕੇ ਫੇਰ ਵਿਆਹ ਕਰਿਆ ਕੁੜੀ ਦਾ।
ਤੁਹਾਡਾ ਭਲਾ ਹੋ ਜਾਂਦਾ, ਜਮੀ ਸਿਰੇ ਦੇ ਨੰਗ ਨਿਕਲੇ ਫਿਰ ਹੈ।
ਜਮੀ ਨੰਗ ਨੇ ਜਮੀ, ਇੱਕ ਟਾਈਮ ਦਾਲ ਧਰਦੇ ਆ, ਇੱਕ ਟਾਈਮ ਧਰਦੇ ਨਹੀਂ ਹੈਗੇ।
ਉਹ ਤਾਂ ਤੈਨੂੰ ਫਿਰ ਇਹਨਾਂ ਦੀਆਂ ਗੱਲਾਂ ਤੋਂ ਹੀ ਪਤਾ ਲੱਗ ਗਿਆ ਹੋਊ ਫਿਰ, ਜੇ ਗਵਾਂਢਣ ਤਾਂ ਫਿਰ ਸੱਚੀ ਐ।
ਤੇ ਹੋਰ ਹੁਣ ਉਹਦਾ ਚੰਗਾ ਉਹ ਗਵਾਂਢਣ ਦਾ ਵਿਚਾਰੀ ਦਾ, ਜਿਹੜੀ ਮੈਨੂੰ ਸਾਰੀ ਗੱਲ ਦੱਸ ਗਈ ਆ ਕੇ।
ਭੈਣੇ ਮੇਰੀ ਗੱਲ ਸੁਣ ਲੈ, ਹੁਣ ਤਾਇਆ ਤਾਂ ਘਰੇ ਨਹੀਂ ਹੈਗਾ ਤੇ ਨਾ ਮੈਂ ਹੁਣੀ ਮੈਂ ਆਉਣਾ ਹੁਣੀ।
ਫਿਰ ਐਂ ਕਰ, ਮੈਂ ਨਾ ਕੇਰਾਂ ਸਾਡੀ ਬੁੜੀ ਨਾਲ ਗੱਲ ਕਰਦੀ ਆ, ਗੱਲ ਕਰਕੇ ਨਾ ਮੈਂ ਇਹਦੇ ਨਾਲ ਤੇ ਫੇਰ ਤੈਨੂੰ ਦੱਸਦੀ ਆ। ਮੈਂ ਲੈਣੀ ਅੱਜ ਇਹ ਤੋਂ ਭੇਤ ਸਾਰਾ, ਇਹਨੂੰ ਤਾਂ ਐਂ ਵੀ ਰਾਜਵੀਰ ਭੋਲੀ ਜੀ ਆ, ਇਹਨੂੰ ਕਿਹੜਾ ਕਿਸੇ ਗੱਲ ਦਾ ਪਤਾ ਲੱਗਦਾ।
ਚੰਗਾ ਭੈਣੇ, ਤੂੰ ਕਰ ਪਹਿਲਾਂ ਬੁੜੀ ਨਾਲ ਗੱਲ, ਫਿਰ ਮੈਨੂੰ ਦੱਸੀ, ਮੈਂ ਆਉਣਾ ਹੁਣੀ।
ਠੀਕ ਹੈ ਠੀਕ ਹੈ, ਚੰਗਾ।
ਹਾਲੇ ਹੋਰ ਹੀ ਗੱਲ ਨਿਕਲੀ ਹੈ। ਉਹ ਚੰਗੇ ਭਲੇ ਵਿਚੋਲੇ ਨੇ 10 ਕਿੱਲੇ ਦੱਸਿਆ ਸੀ, ਕਹਿੰਦੀ 2.5 ਕਿੱਲੇ ਜ਼ਮੀਨ ਹੈ, ਉਹ ਵੀ ਗਹਿਣੇ ਹੀ ਪਈ ਹੈ। ਕਿ ਗਵਾਂਢਣ ਦੱਸ ਕੇ ਗਈ ਹੈ ਕਿ ਮੈਨੂੰ ਤਾਂ ਗੇਟ ਲਾ ਕੇ ਰੱਖਦੀ ਹੈ ਭੈਣ, ਕਹਿੰਦੀ ਵਿਚਾਰੀ ਐਡੀ ਭੈੜੀ ਬੁੜੀ, ਐਡਾ ਵੱਡਾ ਧੋਖਾ। ਚੱਲ ਭੈਣ ਕਰਦੀ ਹੈ ਬੁੜੀ ਨਾਲ ਗੱਲ, ਨਹੀਂ ਫਿਰ ਮੈਨੂੰ ਫੋਨ ਕਰਿਆ, ਮੈਂ ਦੁਬਾਰੇ ਹੁਣੀ ਜਾਣਾ। ਹਜੇ ਤਾਂ ਲੈ ਕਹਿੰਦੀ ਤਾਏ ਨੂੰ ਦੱਸੀ, ਉਹ ਤਾਏ ਨੂੰ ਵਿਚਾਰੇ ਨੂੰ ਕੀ ਦੱਸਾਂਗੇ, ਉਹਨੂੰ ਤਾਂ ਕਦੇ ਊਂ ਹੀ ਨਾ ਸਦਮਾ ਹੋ ਜੇ, ਕਿ ਉਹਨੂੰ ਗੱਲ ਸੁਣ ਕੇ ਊਂ ਨਾ ਅਟੈਕ ਹੋ ਜੇ।
ਲੈ ਮੈਂ ਤਾਂ ਜਰਕਦੇ ਨੇ ਮੁੜਿਆ ਹੀ ਰਾਜਵੀਰ ਦੀ ਮਾਰੀ। ਮੈਂ ਕਿਹਾ ਨਵੀਂ ਨਵੇਲੀ ਹੈਗੀ, ਮੈਂ ਕਿਹਾ ਬਾਹਰ ਡਾਲੀ। ਲੈ ਬਾਹਰ ਤਾਂ ਜਮਾ ਨਹੀਂ ਉਹ ਕਰਿਆ ਖੋਲਿਆ, ਐ ਤਾਂ ਜਮਾਨ ਦੀ ਪੱਕੀ ਐ। ਕਿਵੇਂ ਮੈਂ ਕਹਿ ਕੇ ਗਈ ਐ, ਉਹੀ ਮੇਰੀ ਗੱਲ ਦਾ ਪੂਰਾ ਉਹਨੇ ਅਸਰ ਕਰਿਆ ਵੀ ਬੇਬੇ ਕਹਿ ਕੇ ਗਈ ਆ ਵੀ ਬਾਹਰ ਨਾ ਖੋਲਣੀ। ਐ ਮੇਰੇ ਹੁੰਦੇ ਤਾਂ ਕੀ ਇੱਥੇ ਚਿੜੀ ਚੂਕ ਜੂਗੀ, ਆਈ ਨਹੀਂ ਇੱਥੇ ਸਾਡੇ ਘਰੇ ਕੋਈ ਆਉਂਦਾ ਮੇਰੇ ਹੁੰਦੇ। ਲੈ ਜਮਾ ਡਾਈ ਬੈਠੀ ਐ ਬਾਹਰ ਤਾਂ ਜਮਾ ਨਹੀਂ ਖੋਲਦੀ ਐ ਤਾਂ। ਨੀ ਰਾਜਵੀਰ, ਜਮਾ ਨਹੀਂ ਖੋਲਿਆ ਬਾਹਰ। ਹਾਂ ਤਾਂ ਪੂਰੀ ਸਿਆਣੀ ਐ ਕਿ ਮੈਂ ਪੜ੍ਹਾ ਕੇ ਗਈ ਸੀ, ਜਮਾ ਮੇਰੀ ਸਾਰੀ ਗੱਲ ਕੰਨ 'ਚ ਪਾ ਕੇ ਰੱਖੀ ਐ। ਨਹੀਂ ਭਾਵੇਂ ਦੀ ਖੋਲ ਹੀ ਦਿੰਦੀ ਵੀ ਲੈ ਖੋਲ ਦਿੰਨੀ ਆ ਬਾਹਰ। ਹੁਣ ਖੋਲੂ ਕੁੜੇ, ਬਾਹਰ ਖੋਲ ਦੇ,
ਕੌਣ ਆ
ਖੋਲ ਦੇ ਰਾਜਵੀਰ ਬਾਹਰ।
ਤੁਸੀਂ? ਕੌਣ ਹੋ?
ਮੈਂ ਤੇਰੀ ਬੇਬੇ ਆ ਪੁੱਤ।
ਅੱਛਾ ਬੇਬੇ ਆਂਗੇ।
ਹਾਂ, ਤੈਨੂੰ ਮੇਰੇ ਬੋਲ ਦੀ ਪਛਾਣ ਨਹੀਂ ਆਈ।
ਆ ਜਾ ਬੇਬੇ, ਆ ਜਾ।
ਆ ਗਈ ਭਾਈ, ਆ ਗਈ। ਮੈਂ ਤਾਂ ਤੇਰੀ ਮਾਰੀ ਨਾ ਕਾਹਜੀ ਨਾਲ ਹੀ ਆਈ ਹੈਗੀ ਤੇ
ਪਛਾਣ ਤਾਂ ਮੈਨੂੰ ਆ ਗਈ ਸੀ, ਮੈਂ ਡਰਦੀ ਨੇ ਨਹੀਂ ਖੋਲਿਆ ਵੀ ਕਿਤੇ ਕੋਈ ਹੋਰ ਨਾ ਹੋਵੇ।
ਮੈਂ ਤੈਨੂੰ ਪੁੱਤ ਕਹਿ ਕੇ ਤਾਂ ਗਈ ਆਂ, ਮੈਂ ਕਿਹਾ ਖੋਲੀ ਨਾ, ਸੌ ਆਉਂਦਾ ਇੱਥੇ ਲਗਾਓ। ਤੈਨੂੰ ਕੀ ਪਤਾ।
ਚੱਲ ਹੁਣ ਖੁੱਲਾ ਰਹਿਣ ਦੇ ਬੇਬੇ ਬਾਹਰ।
ਹਾਂ, ਖੁੱਲੇ ਹੀ ਰਹਿੰਦੇ ਭਾਈ, ਆ ਜਾ।
ਚੱਲ ਬੇਬੇ। ਨਾ ਜਾ ਆਈ ਬੇਬੇ ਤੂੰ ਕੰਮ ਜਿੱਥੇ ਜਾ ਕੇ ਆਉਣਾ ਸੀਗਾ?
ਆ ਜਾ ਭਾਈ। ਹਾਂ, ਮੈਂ ਜਾਇਆ ਭਾਈ, ਮੈਂ ਤਾਂ ਬਸ ਫਿਰ ਕਾਹਜੀ ਹੂੰ ਤਾਂ ਮੈਂ ਇੱਕ ਅੱਧਾ ਕੰਮ ਹੋਰ ਵੀ ਗਾਹਾਂ ਜਾ ਕੇ ਆਉਣਾ ਸੀ ਕਿਸੇ ਦੇ, ਤੇ ਫਿਰ ਮੈਂ ਤਾਂ ਤੇਰੀ ਮਾਰੀ ਮੈਂ ਕਿਹਾ ਕੱਲੀ ਆ, ਕੋਈ ਕੰਮ ਧੰਦੇ ਵਾਲਾ ਸੌ ਕੋਈ ਆ ਜਾਂਦਾਗਾ, ਤੇ ਫਿਰ ਬਸ ਮੈਂ ਤਾਂ ਕਾਹਜੀ ਨਾਲ ਹੀ ਮੁੜ ਆਈ।
ਚੱਲ ਇਹ ਤਾਂ ਤੂੰ ਵਧੀਆ ਕੀਤਾ ਬੇਬੇ।
ਤੇ ਕੱਪੜੇ ਧੋਤੇ ਸੀ ਤੈਂ?
ਮੈਂ ਤਾਂ ਨਾ ਹਾਂ ਬੇਬੇ, ਸਾਰਾ ਕੰਮ ਕਰਿਆ ਪਿਆ। ਮੈਂ ਨਾ ਤੈਨੂੰ ਐਂ ਕਹਿੰਦੀ ਸੀਗੀ ਨਾ, ਆਪਣੀ ਜ਼ਮੀਨ ਕਿੰਨੀ ਹੈ ਭਲਾ?
ਜ਼ਮੀਨ ਕਿੰਨੀ ਆ?
ਹਾਂ।
ਨਾ ਇਹ ਕੀ ਗੱਲ ਭਾਈ, ਅੱਗੇ ਤੂੰ ਕਿਤੇ ਮੈਂ ਤਾਂ ਪੁੱਛਿਆ ਨਹੀਂ, ਅੱਜ ਤੂੰ ਮੇਰੇ ਕਿਵੇਂ ਜਿਹਾ ਪੁੱਛਣ ਲੱਗੀ ਜ਼ਮੀਨ ਕਿੰਨੀ ਆ?
ਨਹੀਂ ਬੇਬੇ, ਘਰ ਦਾ ਸਾਰਾ ਭੇਤ ਛੇਤਾ ਹੋਣਾ ਚਾਹੀਦਾ ਹਨਾ ਆਪਣੇ ਕਾਰੋਬਾਰ ਦਾ, ਵੀ ਕਿੰਨੀ ਕੁ ਆਪਣੇ ਆਮਦਨ ਆਉਂਦੀ ਹੈ, ਕਿੰਨਾ ਕੁ ਆਪਣੇ ਪੈਸਾ, ਉਹੀ ਗੱਲ ਕੰਮ ਕਰਦਾ ਸਾਰਾ ਭੇਤ ਹੋਣਾ ਚਾਹੀਦਾ ਬੰਦੇ ਨੂੰ।
ਉਹ ਤਾਂ ਠੀਕ ਆ ਪੁੱਤ, ਜ਼ਮੀਨ ਦਾ ਹੁਣ ਦੇਖ ਕਿਵੇਂ ਤੇਰੇ ਤਾਏ ਨੇ ਕਰਿਆ ਤੇਰਾ ਰਿਸ਼ਤਾ, 10 ਕਿੱਲਿਆਂ ਤੇ ਕਹਿ ਕੇ ਲਿਆ ਸੀ ਰਿਸ਼ਤਾ, ਤੇ ਕਿੱਲੇ ਤਾਂ ਆਪਣੇ 10.5 ਨੇ।
ਅੱਛਾ, 10.5 ਨੇ? ਤੇ ਉਹਨਾਂ ਚ ਬੇਬੇ 2.5 ਕਿੱਲੇ ਗਹਿਣੇ ਪਏ ਨੇ?
ਹਾਂ। 2.5 ਕਿੱਲੇ ਨਾ ਭਾਈ, ਆਪਣੇ ਤਾਂ ਕੋਈ ਗਹਿਣੇ ਨਹੀਂ, ਕਿਸੇ ਦੇ ਹੋਰ ਹੋਣਗੇ, ਮੈਨੂੰ ਤਾਂ ਪਤਾ ਨਹੀਂ।
ਚਲ ਐਂ ਕਰ ਬੇਬੇ, ਮਾੜਾ ਜਿਹਾ ਨਾ ਮੈਨੂੰ ਆਪਣੀ ਜ਼ਮੀਨ ਦੇ ਕਾਗਜ਼ ਦਿਖਾ।
ਕਾਗਜ਼ ਕਾਗਜ਼ ਤਾਂ ਮੇਰੇ ਹੁਣ ਡੂੰਘੇ ਸਿੱਟੇ ਪਏ ਨੇ ਭਾਈ, ਉਹ ਗੱਲ
ਕੋਈ ਨੀ ਬੇਬੇ, ਕਿੰਨੇ ਕੁ ਡੂੰਘੇ ਸਿੱਟੇ ਨੇ? ਖੂਹ ਚ ਤਾਂ ਨਹੀਂ ਸਿੱਟੇ, ਪੇਟੀ 'ਚ ਹੀ ਹੋਣਗੇ।
ਖੂਹ ਵਾਲਾ ਕੰਮ ਹੀ ਆ, ਤੇ ਜਮਾ ਨਾ ਮੇਰਾ ਸਾਰਾ ਸਮਾਨ ਕੱਢ ਕੇ ਜਮਾ ਥੱਲੇ ਦੱਬੇ ਹੋਏ ਨੇ ਕਿੱਡੇ ਕਿੱਡੇ।
ਬੇਬੇ ਮੇਰੀ ਗੱਲ ਸੁਣ, ਸਮਾਨ ਤਾਂ ਨਾ ਮੈਂ 5 ਮਿੰਟਾਂ 'ਚ ਕੱਢ ਦੂੰਗੀ ਪੇਟੀ 'ਚੋਂ, ਆਇਆ ਤੂੰ ਮੈਨੂੰ ਕਾਗਜ਼ ਦਿਖਾ।
ਨਾ ਭਾਈ, ਪੇਟੀ ਚੋਂ ਸਮਾਨ ਨਹੀਂ ਨਿਕਲਦਾ, ਮੈਂ ਤਾਂ ਮਸਾਂ ਪਾਇਆ, ਮੇਰੀ ਪੈਰੀ ਤਾਂ ਉਂਗਲ ਨਹੀਂ ਖੁੱਭਦੀ, ਤੂੰ ਕਹਿੰਦੀ ਕਿ ਮੈਂ ਸਮਾਨ ਕੱਢ ਦੂੰਗੀ।
ਬੇਬੇ ਮੇਰੀ ਗੱਲ ਸੁਣ ਲੈ, ਆ ਗੱਪ ਜੇ ਨਾ ਤੁਹਾਡੇ ਹੋਰ ਕਿਤੇ ਚੱਲਣਗੇ, ਮੈਨੂੰ ਸਾਰਾ ਪਤਾ ਲੱਗ ਗਿਆ। 2.5 ਕਿੱਲੇ ਤਾਂ ਤੁਹਾਡੇ ਕੋਲੇ ਜ਼ਮੀਨ ਦੇ ਨੇ, ਉਹੀ ਤੁਸੀਂ ਕੁੜੀ ਦੇ ਵਿਆਹ ਵੇਲੇ ਗਹਿਣੇ ਕਰਤੀ। ਨਾ ਤੁਹਾਡੇ ਕੋਲੇ ਹੈ ਕੀ ਹੈ? ਤੁਸੀਂ ਤਾਂ ਨੰਗੋਂ ਸਿਰੇ ਦੇ।
ਨਾ ਤੂੰ ਨੰਗ ਨਾ ਤੇ ਤੂੰ ਭਾਈ ਆ ਉਖੜਵੀਆਂ ਜਿਹੀਆਂ ਗੱਲਾਂ ਕਿਵੇਂ ਕਰੀ ਜਾਂਦੀਆਂ? ਤੇਰੇ ਕੋਲ ਕੌਣ ਕੋਈ ਆ ਗਿਆ ਤੇ ਕੌਣ ਕਿਸੇ ਨੇ ਤੈਨੂੰ ਕਿਸੇ ਫੋਨ ਲਾ ਲਿਆ?
ਰੱਬ ਆਇਆ ਸੀ ਮੇਰੇ ਕੋਲੇ ਤਾਂ, ਰੱਬ ਤਾਹਾਂ ਦੀ, ਮੈਨੂੰ ਤਾਂ ਉਹ ਦੱਸ ਕੇ ਗਿਆ। ਨਾ ਘਰੇ ਤਾਂ ਆਪਣੇ ਕੋਈ ਨਹੀਂ ਆਇਆ, ਮੈਂ ਤਾਂ ਗੇਟ ਵੀ ਨਹੀਂ ਖੋਲਿਆ ਹੈਗਾ।
ਤੇ ਫਿਰ ਗੇਟ ਨਹੀਂ ਖੋਲਿਆ, ਕੋਈ ਘਰੇ ਨਹੀਂ ਆਇਆ, ਤੇ ਫਿਰ ਤੈਨੂੰ ਕੀ ਸੁਪਨਾ ਆ ਗਿਆ ਪਈ ਨੂੰ?
ਚਾਹੇ ਮੈਨੂੰ ਸੁਪਨਾ ਆ ਗਿਆ, ਚਾਹੇ ਮੈਨੂੰ ਕੋਈ ਦੱਸ ਗਿਆ, ਕਿਵੇਂ ਮਰਜ਼ੀ ਲਾ ਲਾ, ਪਰ ਬੇਬੇ ਮੈਨੂੰ ਸੱਚੀ ਗੱਲ ਦੱਸ ਦੇ, ਮੈਂ ਤਾਂ ਫੋਨ ਵੀ ਕਰਤਾ ਆਪਦੇ ਪੇਕਿਆਂ ਨੂੰ।
ਤੇ ਫੋਨ ਤੂੰ ਕਾਹਦੀ ਖਾਤਰ ਕਰਿਆਗਾ? ਦੇਖ ਲੈ ਪੁੱਤ ਮੇਰਾ ਇੰਨਾ, ਮੇਰਾ ਪੁੱਤ ਇੰਨਾ ਕੰਮ ਕਰੇ, ਤੜਕੇ ਤੇ ਰੋਟੀ ਟੁੱਕ ਬਣਾ ਕੇ ਨਾਲ ਲੈ ਕੇ ਜਾਂਦਾਗਾ, ਆਥਣ ਤੇ ਮਿੱਟੀ ਨਾਲ ਮਿੱਟੀ ਖੇਤ 'ਚ ਹੋ ਕੇ ਆਉਂਦਾਗਾ, ਦਿਨ ਤੇ ਘਰੇ ਵੜਦਾਗਾ।
ਆਉਂਦਾ ਮੇਰਾ ਭਰਾ ਮੈਨੂੰ ਲੈਣ। ਅੱਛਾ, ਨਾ ਮੇਰੀ ਗੱਲ ਸੁਣ ਲੈ ਬੇਬੇ, ਖੇਤ 'ਚ ਤਾਂ ਮਿੱਟੀ ਨਾਲ ਮਿੱਟੀ ਹੋ ਕੇ ਆਉਂਦਾ, ਤੇਰਾ ਪੁੱਤ ਰੋਜ਼ ਰੋਟੀਆਂ ਨਾਲ ਲੈ ਕੇ ਆਉਂਦਾ। ਨਾ ਮੈਂ ਤਾਂ ਕੋਈ ਜ਼ਿਮੀਂਦਾਰ ਹਜੇ ਤੱਕ ਦੇਖਿਆ ਨਹੀਂ ਜਿਹੜਾ ਤੜਕੀ ਰੋਟੀਆਂ ਪਾ ਕੇ ਟਿਫਨ 'ਚ ਲੈ ਜਾਂਦਾ ਤੇ ਹੱਥ ਨੇ ਆ ਕੇ ਵੜਦਾ ਹੋਵੇ 8 ਵਜੇ।
ਨਾ ਮੈਂ ਨਾ ਟੀਵੀ ਤੇ ਫਿਰ ਰੋਟੀਆਂ ਲੈ ਕੇ ਨਾ ਜਾਵੇ, ਹੁਣ ਉਹ ਭੁੱਖਾ ਮਰੀ ਜਾਵੇ ਖੇਤ ਕੰਮ ਕਰਦਾ।
ਨਾ ਖੇਤੋਂ ਫੋਨ ਕਰਦੇ, ਘਰੋਂ ਚਾਹ ਵੀ ਜਾ ਸਕਦੀ ਆ, ਘਰੋਂ ਰੋਟੀ ਵੀ ਜਾ ਸਕਦੀ ਆ, ਮੈਂ ਸਭ ਕੁਝ ਬਣਾ ਕੇ ਦੇ ਦਾਂ ਘਰੋਂ।
ਬਣਾ ਕੇ ਤਾਂ ਤੂੰ ਦੇ ਜਾਏਂਗੀ, ਤੇ ਫੜਾ ਕੇ ਕੌਣ ਆਊਗਾ? ਮੈਥੋਂ ਤੁਰਿਆ ਨਹੀਂ ਜਾਂਦਾ ਗਿੱਟੇ ਗੋਡਿਆਂ ਨਾਲ, ਤੂੰ ਹਜੇ ਨਵੀਂ ਨਵੇਲੀ ਹੈਂਗੀ।
ਆ ਮੇਰੇ ਪੇਕਿਆਂ ਨੇ ਗੱਡੀ ਮੈਨੂੰ ਐਂ ਦਿੱਤੀ ਆ, ਕੋਈ ਖੜਾਉਣ ਵਾਸਤੇ ਨਹੀਂ ਦਿੱਤੀ। ਨਾ ਰੋਟੀ ਪਾਣੀ ਦਾ ਕੀ ਆ, ਕੋਈ ਗੱਲ ਨਹੀਂ, ਆਪ ਆ ਕੇ ਲੈ ਜਾ ਕਰੇ।
ਨਾ ਗੱਡੀ ਫੇਰ ਦਿੱਤੀ ਤੇ ਫਿਰ ਗੱਡੀ ਫੇਰ ਕੌਣ ਚਲਾਊਗਾ? ਫਿਰ ਤੂੰ ਲੈ ਜਾ ਕਰ ਭਾਈ ਚਲਾ ਕੇ ਗੱਡੀ, ਕਿਰਾਇਆ ਆਇਆ ਕਰ।
ਤੂੰ ਐਂ ਦੱਸ ਬੇਬੇ ਪਹਿਲਾਂ ਮੈਨੂੰ, ਜਦੋਂ ਤੇਰਾ ਮੁੰਡਾ ਖੇਤ ਜਾਂਦਾ ਕਹੀ ਕਿਉਂ ਨਹੀਂ ਲੈ ਕੇ ਜਾਂਦਾ? ਸਪਰੇਅ ਵਾਲੀ ਢੋਲੀ ਕਿਉਂ ਨਹੀਂ ਲੈ ਕੇ ਜਾਂਦਾ? ਉਹ ਕੱਲਾ ਟੀਫਨ ਨਹੀਂ ਲੈ ਕੇ ਜਾਂਦਾ ਨਾਲ?
ਕੱਲਾ ਟੀਫਨ ਤਾਂ ਲੈ ਕੇ ਜਾਂਦਾ, ਕਹੀ ਕਿਉਂ ਨਹੀਂ ਲੈ ਕੇ ਜਾਂਦਾ ਤੇ ਢੋਲੀ ਕਿਉਂ ਨਹੀਂ? ਉਹ ਆਪਣੇ ਕੋਠਾ ਖੇਤ ਮੋਟਰ ਦਾ ਉੱਥੇ ਸਾਰਾ ਕੁਛ ਆਪਣਾ ਸਮਾਨ ਉੱਥੇ ਹੀ ਪਿਆ, ਉੱਥੇ ਹੀ ਸਪਰੇਅ ਆ, ਉੱਥੇ ਹੀ ਰੇਹ ਆ, ਉੱਥੇ ਹੀ ਕਈਆਂ ਕਹਾਣੀਆਂ ਪਈਆਂ ਨੇ।
ਨਾ ਉਹ ਕੋਠੇ ਦੀ ਚਾਬੀ ਲੈ ਕੇ ਆਉਂਦਾ।
ਨਾ ਚਾਬੀ ਅਸਾਂ ਘਰੇ ਆਪਾਂ ਕੀ ਕਰਨੀ ਆ? ਬਿਮਾਰ ਗਿਆ ਚਾਬੀ ਕਦੋਂ ਰਾਤ ਬਰਾਤੇ ਲਾਈਟ ਆਉਂਦੀ ਆ, ਉਦੋਂ ਜਾ ਕੇ ਮੋਟਰ ਛੱਡ ਲੈਂਦਾ ਹੈਗਾ।
ਤੂੰ ਨੀ ਬੇਬੇ ਗੱਲ ਚ ਆਉਣ ਦਿੰਦੀ। ਮੇਰੀ ਗੱਲ ਸੁਣ, ਤੜਕੇ ਨਾ ਦਿਨ ਚੜ੍ਹਦੇ ਨਾ ਮੈਨੂੰ ਤਾਂ ਆਪਣੇ 10 ਕਿੱਲੇ ਜ਼ਮੀਨ ਦੇ ਖੇਤ ਜਾ ਕੇ ਦਿਖਾ ਕੇ ਲਿਆਈ।
ਦਿਖਾ ਲਿਆਉਂਗੀ 10 ਕਿੱਲੇ, ਐਡੇ ਸੁੱਖ ਨਾਲ ਲੰਮੇ ਪਟੇ ਨੇ ਆਪਣੇ ਤਾਂ, ਵਿੱਚ ਮੋਟਰ ਲੱਗੀ ਹੋਈ ਐ।
ਫਿਰ ਐਂ ਕਰ ਬੇਬੇ, ਹੁਣੀ ਚੱਲ ਆ ਜਾ, ਮੈਨੂੰ ਤਾਂ ਹੁਣੀ ਦਿਖਾ ਕੇ ਲਿਆ, ਤੇ ਤੜਕੇ ਨੂੰ ਤਾਂ ਨਾ ਨਹੀਂ ਮੈਂ ਆਪਦੇ ਪਿੰਡ ਵਗ ਜੂੰਗੀ।
ਸਕਦੀਪ ਲੈ ਜੂ ਆਪਾਂ ਨੂੰ, ਹੁਣ ਆਪਾਂ ਤੁਰ ਕੇ ਕਿੱਥੇ ਜਾਵਾਂਗੇ? ਤੂੰ ਨਵੀਂ ਨਵੇਲੀ ਸੋਹਣੀ ਲੱਗੇਗੀ ਖੇਤ ਜਾਂਦੀ।
ਤੇ ਨਾਲੇ ਮੇਰੀ ਗੱਲ ਸੁਣ, ਖੇਤ ਬੰਦਾ ਫੋਨ ਤਾਂ ਚੱਕ ਸਕਦਾ, ਉਦੋਂ ਤਾਂ ਸਾਰੀ ਦਿਹਾੜੀ ਫੋਨ ਬੰਦ ਆਈ ਜਾਂਦਾ ਰਹਿੰਦਾ।
ਫੋਨ ਉਹ ਬੰਦ ਕਿੱਥੋਂ ਆਈ ਜਾਂਦਾ? ਬੰਦ ਕਰਕੇ ਫੋਨ ਕੋਠੇ 'ਚ ਧਰ ਦਿੰਦਾ ਹੈਗਾ, ਪਾਣੀ ਪਾਣੀ 'ਚ ਡਿੱਗ ਪਏ ਲਾਉਂਦੇ ਤੇ।
ਬੇਬੇ ਇੰਨੇ ਗੱਪ ਨਾ ਮਾਰ, ਇੰਨੇ ਝੂਠ ਨਹੀਂ ਚੱਲਦੇ ਹੁੰਦੇ। ਮੈਨੂੰ ਪਤਾ ਤੇਰਾ ਮੁੰਡਾ ਜਾਂਦਾ ਥਰਮਲ 'ਚ, ਤੇ ਥਰਮਲ 'ਚ ਫੋਨ ਜਮਾ ਕਰਾ ਲੈਂਦੇ ਆ, ਫੋਨ ਉਹਦਾ ਬੰਦ ਹੁੰਦਾ ਉੱਥੇ।
ਤੈਨੂੰ ਕਹਿੰਦਾ ਕੌਣ ਹੈ? ਕੌਣ ਤੇਰੇ ਕੰਨ ਭਰ ਗਿਆ ਵੀ ਥਰਮਲ 'ਚ ਜਾਂਦਾ ਹੈਗਾ?
ਉਹ ਜਾਂਦਾ ਹੀ ਥਰਮਲ 'ਚ, ਕਿਉਂ ਗੱਪ ਮਾਰਦੀ ਆ? 10,000 ਰੁਪਏ ਤਨਖਾਹ ਉਹਦੀ।
ਥਰਮਲ 'ਚ ਜਾਂਦਾ ਹੁੰਦਾ ਇੰਨੇ ਤੈਨੂੰ ਸਿਉਣਾ ਨਹੀਂ ਸੀ ਪਾਉਂਦੇ, 10 ਤੋਲੇ ਤੈਨੂੰ ਸਿਉਣੇ ਤੇ ਪਾਏ ਪਏ ਨੇ, ਆਇਆ ਸੋਹਣਾ ਘਰ ਪਾਇਆ ਪਿਆ ਹੈਗਾ।
ਮੈਨੂੰ ਤਾਂ ਸਿਉਣੇ ਦਾ ਵੀ ਨੀ ਯਕੀਨ, ਮੈਨੂੰ ਤਾਂ ਤੁਹਾਡਾ ਸਿਉਣਾ ਵੀ ਨਕਲੀ ਲੱਗਦਾ, ਮੈਂ ਤਾਂ ਇਹ ਵੀ ਚੈੱਕ ਕਰਾ ਕੇ ਆਉਂਗੀ ਸਾਰਾ।
ਅੱਛਾ ਵੀ ਪਿੱਤਲ ਹੈ ਫਿਰ ਭਾਈ।
ਤੇ ਹੋਰ ਹੁਣ ਨਾ ਤੁਹਾਡੇ ਕੋਲੇ ਨੰਗਾਂ ਕੋਲੇ ਇੰਨਾ ਸਿਉਣਾ ਕਿੱਥੋਂ ਆ ਗਿਆ? ਕਿੱਲੇ ਤਾਂ ਤੁਹਾਡੇ ਢਾਈ ਨੇ।
ਨੰਗ ਨੁੰਗ ਨਾ ਸਾਨੂੰ ਆਖੀ, ਮੈਂ ਦੱਸਾਂ ਗੱਲ, ਮੈਂ ਆਥਣੇ ਮੁੰਡੇ ਨੂੰ ਦੱਸ ਦੂੰਗੀ। ਜੇ ਨੰਗ ਸੀ ਭਾਈ ਤੇਰਾ ਤਾਇਆ ਨਾ ਸਾਕ ਕਰਦਾ ਸਾਡੇ, ਅਸੀਂ ਕੀ ਮੱਲੋ ਮੱਲੀ ਤੈਨੂੰ ਖਿੱਚ ਕੇ ਲਿਆਂਦੇ?
ਨਾ ਤੁਸੀਂ ਮੇਰੇ ਤਾਏ ਨੂੰ ਐਡਾ ਵੱਡਾ ਝੂਠ ਬੋਲਿਆ ਵੀ ਤੁਹਾਨੂੰ 10 ਕਿੱਲੇ ਆਉਂਦੇ ਨੇ।
ਨਾ ਝੂਠਾ ਸੀ ਕੀ ਮਾਰਿਆਗਾ? ਤੇਰੇ ਮੂਹਰੇ ਕਾਗਜ਼ ਸੁੱਟ ਦੂੰ ਮੈਂ ਸਾਰੇ ਪੇਟੀ ਚੋਂ ਕੱਢ ਕੇ, ਕਿਤੇ ਕਿਤੇ ਮੈਨੂੰ ਟਾਈਮ ਲੱਗਿਆ ਦੇਖ ਲਈ।
ਕੋਈ ਨੀ ਕੋਈ ਨੀ, ਆਉਂਦਾ ਮੇਰਾ ਭਰਾ, ਉਹੀ ਕਰੂ ਆ ਕੇ ਗੱਲ ਤੁਹਾਡੇ ਨਾਲ। ਆ ਜਾ ਕੋਈ ਨਾ, ਜਦੋਂ ਨੂੰ ਮੇਰਾ ਭਰਾ ਆਉਂਦਾ ਨਾ ਉਦੋਂ ਨੂੰ ਕਾਗਜ਼ ਕੱਢ ਲੈ, ਜੇ ਆਪਦੇ ਪੁੱਤ ਦਾ ਘਰ ਵਸਾਉਣਾ ਤਾਂ।
ਅੱਛਾ, ਮੈਂ ਤੇਰੇ ਭਰਾ ਨੂੰ ਸਾਰਾ ਭੇਤ ਦੇ ਦਾ ਉਹਦਾ ਕਾਗਜ਼ ਪੱਤਰ ਕੱਢ ਕੇ ਵੀ 10 ਕਿੱਲੇ ਕਿ 10.5 ਕਿੱਲੇ ਨੇ।
ਨਾ ਮੇਰਾ ਭਰਾ ਕਿਹੜਾ ਤੁਹਾਡੀ ਜ਼ਮੀਨ ਸਿਰ ਤੇ ਚੱਕ ਕੇ ਲੈ ਜਾਊਗਾ?
100 ਕੀਮਤੀ ਕਾਗਜ਼ ਆ ਮੇਰੇ ਤਾਂ, 100 ਤਰ੍ਹਾਂ ਦੇ ਕਾਗਜ਼ ਆ ਮੇਰੇ ਇੱਕੇ ਥਾਂ ਤੇ।
ਆਹੋ 100 ਕੀਮਤੀ ਆ, ਉਹੀ ਗੱਲ ਤੁਹਾਡੇ ਬਿਜ਼ਨਸ ਚੱਲਦੇ ਨੇ। ਜਾਂਦਾ ਤਾਂ ਤੁਹਾਡਾ ਮੁੰਡਾ ਥਰਮਲ ਚ ਆ, ਥਰਮਲ ਵਾਲੀਆਂ ਪਰਚੀਆਂ ਨਾ ਹੋਣ ਕਿਤੇ ਤੁਹਾਡੇ।
ਨਾ ਜੇ ਅਸੀਂ ਤੇਰੇ ਤਾਏ ਨੂੰ ਆਖੀਏ ਵੀ ਤੁਹਾਡਾ ਕਾਗਜ਼ ਪੱਤਰ ਦਿਖਾ ਦੇ, ਮੇਰਾ ਪੁੱਤ ਆਖੇ ਤੇ ਤੁਸੀਂ ਦਿਖਾ ਦਿਓਗੇ?
ਇਹ ਤਾਂ ਚੰਗਾ ਉਸ ਗਵਾਂਢਣ ਦਾ ਜਿਹੜੀ ਵਿਚਾਰੀ ਮੈਨੂੰ ਦੱਸ ਕੇ ਗਈ ਆ।
ਕਿਹੜੀ ਗੁਆਂਢਣ ਆ ਗਈ ਜਾ ਵੱਡੀ ਇੱਥੇ ਤੇਰੇ ਕੋਲੇ ਕੰਨ ਭਰਨ, ਮੇਰੇ ਮੂੰਹ ਤੇ ਛੱਡਣਾ?
ਤਾਹਾਂ ਦੀ ਆਈ ਸੀ ਕੋਠੇ ਉੱਤਦੀ ਅਗਲੀ।
ਕੀ ਨਾਂ ਸੀ ਉਹਦਾ?
ਨਾਂ ਨੂੰ ਦਾ ਤਾਂ ਮੈਨੂੰ ਪਤਾ ਨਹੀਂ, ਮਦਰੀ ਜੀ ਸੀਗੀ ਮੋਟੀ ਜੀ।
ਪਤਾ ਮੈਂ ਜਾ ਕੇ ਗੁੱਤੜੀ ਹੁਣੀ ਕਦੋਂ ਸੱਦੀਆਂ ਨਹੀਂ ਬੁਲਾਈਆਂ ਨਹੀਂ ਵਿਆਹਾਂ 'ਚ, ਤੇ ਕੋਠੇ ਉੱਤੋਂ ਦੀ ਕੀ ਕਰਨ ਆਉਂਦੀਆਂ ਨੇ?
ਨਾਲੇ ਉਹ ਐਂ ਵੀ ਕਹਿੰਦੀ ਸੀ ਵੀ ਮੇਰੇ ਗੋਡੇ ਦੁਖਦੇ ਨੇ। ਭਲਾ ਹੋਵੇ ਉਹਦਾ ਵਿਚਾਰੀ ਦਾ, ਉਹੀ ਗੱਲ ਉਹਦੇ ਗੋਡੇ ਠੀਕ ਹੋ ਜਾਣ, ਜਿਹੜੀ ਮੈਨੂੰ ਸਾਰਾ ਕੁਝ ਦੱਸ ਗਈ।
ਨਾ ਤੇਰੇ ਉਂਗਲਾਂ ਲਾਉਣ ਵਿੱਚ ਗੋਡੇ ਠੀਕ ਹੋ ਗਏ, ਕੋਠੇ ਤੇ ਚੜ੍ਹਨ ਵੇਲੇ ਠੀਕ ਹੋ ਗਏ, ਤੇ ਆ ਉਂਗਲਾਂ ਲਾਉਣ ਵੇਲੇ ਠੀਕ ਹੋ ਗਏ, ਤੇ ਉਹ ਕਿ ਮੇਰੇ ਗੋਡੇ ਦੁਖਦੇ ਨੇ। ਫਿਰ ਲਾਈਨ ਕੀ ਆਪਣੇ ਘਰੇ ਟਿੰਡੀਆਂ ਆਈ ਸੀ ਕਦੋਂ ਗੋਡੇ ਦੁਖਦੇ ਸੀ ਉਹਦੇ?
ਮੈਨੂੰ ਨਹੀਂ ਪਤਾ, ਉਹ ਤਾਂ ਵਿਚਾਰੀ ਉਹੀ ਗੱਲ ਮੇਰੇ ਭਲੇ ਮਾਰੀ ਆਈ ਸੀ।
ਕੋਈ ਨਹੀਂ, ਮੈਂ ਕਰਤਾ ਮੇਰੇ ਪੇਕਿਆਂ ਨੂੰ ਫੋਨ, ਆਉਂਦਾ ਹੀ ਹੋਣਾ ਮੇਰਾ ਭਰਾ।
ਮੈਨੂੰ ਟਾਕੀ ਲਵਾਉਣੀ ਪਊਗੀ ਪੌੜੀਆਂ ਤੇ, ਮੈਂ ਤਾਂ ਸੱਦ ਕੇ ਨਾ ਮਿਸਤਰੀ ਨੂੰ ਟਾਕੀ ਲਵਾਉਂਗੀ,
ਬੇਬੇ ਹੁਣ ਮੈਂ ਇੱਥੇ ਨਹੀਂ ਰਹਿੰਦੀ, ਚਾਹੇ ਟਾਕੀ ਲਵਾ ਚਾਹੇ ਗੇਟ ਲਵਾ, ਕੁਛ ਮਰਜ਼ੀ ਲਵਾ, ਤੁਹਾਡਾ ਝੂਠ ਫੜਿਆ ਗਿਆ।
ਗੇਟ ਹੀ ਲਵਾਉਂਗੀ ਮੈਂ, ਫੇਰ ਇੱਥੇ ਆ ਕੇ ਦਿਖਾਉਣ ਕਿੱਥੋਂ ਦੀ ਆਇਆ ਕਰਨਗੀਆਂ, ਜਿੰਦਾ ਲਾ ਕੇ ਜਾਇਆ ਕਰੂੰਗੀ।
ਗੱਪ ਮਾਰ ਮਾਰ ਕੇ, ਗੱਪ ਮਾਰ ਮਾਰ ਕੇ ਤੁਸੀਂ ਰਿਸ਼ਤਾ ਲੈ ਲਿਆ ਆਪਦੇ ਮੁੰਡੇ ਨੂੰ।
ਕੋਈ ਗੱਪ ਨਹੀਂ ਮਾਰਿਆ, ਗੱਪ ਉਹੀ ਮਾਰਦੇ ਕਹਿੰਦੇ ਤੇਰੇ ਕੰਨ ਭਰ ਕੇ ਗਈ ਹੈਗੀ, ਜਾਣ ਕੇ ਚੁਗਲੀਆਂ ਕਰਦੀ ਆ ਕਿ ਇਹਨਾਂ ਨੇ ਕਿਸੇ ਦੀ ਗੱਲ ਤੇ ਅਸਰ ਕਰਿਆ ਕਰ, ਆਪਣਾ ਘਰ ਪੱਟਣ ਨੂੰ ਫਿਰਦੀਆਂ ਨੇ।
ਫੇਰ ਮੇਰੀ ਗੱਲ ਸੁਣ, ਜੇ ਉਹ ਚੁਗਲੀਆਂ ਲਾਉਂਦੀ ਆ, ਤੂੰ ਮੈਨੂੰ ਐਂ ਕਿਉਂ ਕਹਿੰਦੀ ਸੀਗੀ ਵੀ ਗੇਟ ਨਾ ਖੋਲੀ, ਕਿਸੇ ਨੂੰ ਬੁਲਾਈ ਨਾ, ਕਿਸੇ ਨੂੰ ਅੰਦਰ ਨਹੀਂ ਆਉਣ ਦੇਣਾ, ਵੀ ਤੁਹਾਡਾ ਭੇਤ ਨਾ ਖੁੱਲ ਜੇ?
ਨਾ ਫਿਰ ਮੈਂ ਤੈਨੂੰ ਐ ਕਹਿ ਜਾਂਦੀ ਵੀ ਮੰਜਾ ਡਾਹ ਕੇ ਭਾਈ ਆਪਣੀ ਬਾੜੀ ਕੋਲੇ ਬਹਿ ਜਾ ਕਰ, ਨਵੀਂ ਨਵੇਲੀਆਂ, ਫੇਰ 10 ਕਿੱਲੇ ਬਣ ਜਾਂਦੇ।
ਨਾ ਕੋਈ ਤਾਂ ਆਉਂਦਾ ਹੀ ਆ, ਉਹੀ ਗੱਲ ਤੁਹਾਡੇ ਸਰੀਕੇ ਵਾਲਾ ਆਵੇ ਕੋਈ, ਤੁਹਾਡੇ ਲਾਣੇ ਘਰਾਣੇ 'ਚ ਕੋਈ ਤਾਂ ਬੁੜੀ ਬੰਦਾ ਹੋਊਗੀ ਕਿ ਸਾਰੀ ਹੈ ਨਹੀਂ ਏ।
ਮੈਂ ਤਾਂ ਭਾਈ ਨਾ ਤਾਂ ਕਿਸੇ ਦੀਆਂ ਬਹੂਆਂ ਕੋਲੇ ਨਵੀਆਂ ਨਵੇਲੀਆਂ ਕੋਲੇ ਜਾਵਾਂ, ਤੇ ਨਾ ਮੇਰਾ ਸੁਭਾਅ ਗਾ, ਤੇ ਨਾ ਭਾਈ ਮੈਂ ਆਪਦਾ ਬਾਹਰ ਖੁੱਲਾ ਛੱਡਣ ਦੇਵਾਂ, ਤੇ ਨਾ ਮੈਂ ਤੇਰੇ ਕੋਲੇ ਆਉਣ ਦੇਵਾਂ ਕਿਸੇ ਨੂੰ।
ਆਪਦੇ ਪਾਲਿਓਂ ਡਰਦੀ ਸੀ ਤੂੰ ਵੀ ਕਿਤੇ ਮੇਰਾ ਭੇਤ ਨਾ ਖੁੱਲ ਜੇ।
ਤਾਂ ਪਾਲਿਆਂ ਨੂੰ ਕੀ ਅਸੀਂ ਚੋਰ ਹੈਂਗੇ? ਚੰਗੇ ਸਾਡੇ ਕੋਲ 10 ਕਿੱਲੇ ਵਾਹਣ ਦੇ ਨੇ, ਗੱਲਾਂ ਦੇਖ ਕਿਹੜੀਆਂ ਕਰਦੀ ਐ। ਕੋਈ ਨਾ ਮੈਨੂੰ ਲੈ ਲੈਂਦੇ ਸੋ ਵੀ ਕੋਠੇ ਉੱਤੋਂ ਦੀ ਕੌਣ ਆਈ ਐ, ਮੈਂ ਗਾਹਾਂ ਪਿਛਾਂਹ ਪੁੱਛਦੀ ਆ ਜੇ ਕਿਸੇ ਨੇ ਕੋਈ ਦੇਖੀ ਹੋਈ। ਹੁਣ ਕਿਹੜੀ ਕੋਲੇ ਜਾਵਾਂ, ਕਿਹੜੀ ਤਾਂ ਮਦਰੀ ਜੀ ਆ, ਕਿਹੜੀ ਕੋਈ ਮੋਟੀ ਜੀ ਆ। ਗਵਾਂਢ ਤਾਂ ਸਾਰੀਆਂ ਹੀ ਮੋਟੀਆਂ ਨੇ ਤੇ ਸਾਰੀਆਂ ਹੀ ਮਦਰੀਆਂ ਨੇ, ਇਹ ਤਾਂ ਕੋਈ ਨਾ ਪਤਾ ਨਹੀਂ ਕਿਹੜੀ ਤਾਂ ਆਈ ਆ ਕਿਹੜੀ ਨਾ, ਸਾਰਾ ਭੇਤ ਦੇਗੀ ਇਹਨੂੰ ਤਾਂ ਸਾਡੇ ਘਰ ਦਾ। ਹੈ ਤਾਂ 2.5 ਕਿੱਲੇ, ਇਹ ਵੀ ਸੱਚੀ ਬੋਲਦੀ ਆ। ਜਦ ਰਾਜਵੀਰ ਵੀ ਕਿੱਲੇ ਤਾਂ 2.5 ਤੀ ਸਾਕ ਲਿਆਗਾ, ਉਹ ਵੀ ਗਹਿਣੇ ਪਏ ਨੇ। ਹੁਣ ਕੀ ਕਰਾਂ ਸੱਚੀ ਨਹੀਂ, ਸਾਰੇ ਹੀ ਐਂ ਤਾਂ ਜਮਾ ਕੋਈ ਭੇਤ ਹੀ ਦੇਗੀ, ਪਤਾ ਨਹੀਂ ਕੌਣ ਤਾਂ ਆਈ ਆ ਕੌਣ ਨਾ, ਜਮਾ ਸੱਚੀ ਬੋਲ ਗਈ, ਉਹੀ ਗਹਿਣੇ ਪਏ ਨੇ। ਹੁਣ ਕੀ ਕਰਾਂ ਸੱਚੀ ਤਾਂ ਸਾਰਾ ਭੇਤ ਆ ਗਿਆ ਰਾਜਵੀਰ ਨੂੰ ਤਾਂ, ਹੁਣ ਮੈਨੂੰ ਤਾਂ ਡਰ ਲੱਗੀ ਜਾਂਦਾ ਹੈਗਾ।
ਲੈ ਅੱਜ ਕਰਦੇ ਆ ਬੁੜੀ ਨਾਲ ਗੱਲ, ਭੈਣ ਨੂੰ ਲੈ ਕੇ ਹੀ ਜਾਵਾਂਗੇ। ਐ ਨਹੀਂ ਗੱਲ ਉੱਠਦੀ, ਕਿੱਡਾ ਵੱਡਾ ਧੋਖਾ ਕਰਿਆ ਲੈ, ਕਿੱਥੇ 10 ਕਿੱਲੇ ਕਿੱਥੇ 2.5 ਕਿੱਲੇ, ਉਹ ਵੀ ਮਲੰਗਾਂ ਦੇ ਗਹਿਣੇ ਪਏ ਨੇ। ਭੈਣੇ
ਸਤਿ ਸ੍ਰੀ ਅਕਾਲ ਬਾਈ।
ਉਹ ਗੱਲ ਇਹ ਸੱਚੀ ਐ? ਤੂੰ ਗੱਲ ਕਰੀ ਸੀ ਬੁੜੀ ਨਾਲ?
ਗੱਲ ਤਾਂ ਇਹ ਜਮਾ ਸੱਚੀ ਆ। ਜੇ ਮੈਂ ਬੁੜੀ ਨੂੰ ਕਹਤਾ ਵੀ ਕਾਗਜ਼ ਕੱਢ ਕੇ ਦਿਖਾ ਪੇਟੀ ਚੋਂ, ਤਾਂ ਉਹ ਤਾਂ ਕਹਿੰਦੀ ਬਾਲੇ ਡੂੰਘੇ ਆ, ਮੈਂ ਨਹੀਂ ਕਿਸੇ ਨੂੰ ਭੇਤ ਦੇ ਸਕਦੀ।
ਕਾਗਜ਼ ਕਿੱਥੋਂ ਹੋਣੇ ਸੀ, ਇਹਨਾਂ ਕੋਲ ਜ਼ਮੀਨ ਹੀ ਨਹੀਂ ਹੈਗੀ। ਮਾਸੀ ਤੁਸੀਂ, ਮੈਂ ਤਾਂ ਠੀਕ ਹਾਂ, ਤੁਸੀਂ ਐਡਾ ਵੱਡਾ ਸਾਡੇ ਨਾਲ ਧੋਖਾ ਕੀਤਾ, ਕਿੱਥੇ 10 ਕਿੱਲੇ ਕਿੱਥੇ 2.5 ਕਿੱਲੇ।
ਹਾਂ ਭਾਈ ਠੀਕ ਆ ਭਾਈ। ਹੋਰ 10 ਕਿੱਲੇ ਨੇ ਭਾਈ, ਧੋਖਾ ਕਰਦਾਗਾ।
ਲੈ ਫਿਰ ਬੇਬੇ ਦਿਖਾ ਕਾਗਜ਼ 10 ਕਿੱਲਿਆਂ ਦੇ।
ਲੈ ਕਾਗਜ਼ ਦਿਖਾ ਮਾਸੀ, ਕਾਗਜ਼ ਦਿਖਾ ਫਿਰ।
ਆਹ ਡੂੰਘੇ ਮੇਰੇ ਭਾਈ ਥੱਲੇ ਧਰੇ ਪਏ ਆ ਪੇਟੀ ਚ ਕਾਗਜ਼, ਕਿੱਡੇ ਕਿੱਡੇ ਮੈਨੂੰ ਹੌਲ ਹੋ ਗਿਆ ਨਾ, ਮੈਂ ਨਾ ਸਾਨੂੰ ਕਿੱਦੇ ਆਇਆ, ਮੈਂ ਤੈਨੂੰ ਸਾਰੇ ਕਾਗਜ਼ ਕੱਢ ਕੇ ਦਿਖਾ ਦੂੰਗੀ।
ਉਦੋਂ ਨੂੰ ਤਾਂ ਬੇਬੇ ਬਾਲਾ ਟਾਈਮ ਹੋ ਜਾਊਗਾ, ਅਸੀਂ ਤਾਂ ਲੇਟ ਹੋ ਜਾਂਗੇ ਉਦੋਂ ਨੂੰ, ਸਾਨੂੰ ਤਾਂ ਉਹੀ ਗੱਲ।
ਭੈਣੇ ਤੂੰ ਸ਼ੁਕਰ ਮਨਾ ਗਵਾਂਢਣ ਦਾ ਜਿਹੜੀ ਤੈਨੂੰ ਦੱਸ ਗਈ।
ਤੇ ਹੋਰ ਹੁਣ
ਹਾਂ
ਗਵਾਂਢੀ ਤਾਂ ਭਾਈ ਊਂ ਹੀ ਉਂਗਲਾਂ ਲਾਉਂਦੇ ਹੁੰਦੇ ਨੇ, ਕਿਸੇ ਦੀ ਗੱਲ ਤੇ ਯਕੀਨ ਨਹੀਂ ਕਰਦੇ, ਰੋਟੀ ਖਾਂਦੇ ਤੇ ਕੌਣ ਰਾਜੀ ਆ ਕਿਸੇ ਤੇ?
ਉਹ ਮਾਸੀ ਗਵਾਂਢੀ ਸੱਚ ਬੋਲਦੇ ਹੁੰਦੇ ਆ, ਸੱਚ, ਝੂਠ ਤਾਂ ਤੁਸੀਂ ਬੋਲੇ।
ਸੱਚ ਕੋਈ ਨਹੀਂ ਬੋਲਦੇ ਹੁੰਦੇ।
ਤੇ ਨਾਲੇ ਮੇਰੀ ਗੱਲ ਸੁਣ ਬੇਬੇ, ਮੈਂ ਆਪਦੇ ਪੇਕਿਆਂ ਦੇ 6 ਕਿੱਲੇ ਛੱਡੇ ਸੀ, ਤੁਹਾਡੇ 10 ਕਿੱਲਿਆਂ ਦੇ ਸਿਰ ਤੇ। ਨਾਲੇ ਤਾਂ ਮੇਰੀ ਪੇਕਿਆਂ ਵਾਲੀ ਜ਼ਮੀਨ ਜਾਊਗੀ, ਨਾਲੇ ਤੁਹਾਡੇ ਕੋਲੇ ਨੰਗਾਂ ਕੋਲੇ ਕੁਛ ਹੈ ਨਹੀਂ, ਮੈਂ ਤਾਂ ਹੱਥਾਂ ਦੇ ਹੱਥ ਹੋ ਜਾਊਂਗੀ।
ਨਾ ਪੇਕਿਆਂ ਵਾਲੀ ਜ਼ਮੀਨ ਤੇਰੀ ਐਵੇਂ ਜਾਊਗੀ 6 ਕਿੱਲੇ, ਤੂੰ ਲੈ ਆਈ ਇੱਥੇ।
ਦੇਖ ਲੈ ਦੇਖ ਲੈ ਕਹਿੰਦੀ ਨਾਲੇ ਉਹ ਲਿਆਈ ਆ, ਬਾਲੇ ਭੁੱਖੇ ਨੇ।
ਲੈ ਗੱਲਾਂ ਦੇਖ ਕਰਦੀ ਇਹ ਲਿਆਈ ਦੇਖ।
ਆ ਜਾ ਭੈਣੇ, ਕਰੀਏ ਇਹਨਾਂ ਨਾਲ ਗੱਲਾਂ।
ਲੈ ਹੁਣ ਭਾਈ ਇਹਨੂੰ ਨਹੀਂ ਲੈ ਕੇ ਜਾਣਾ, ਮੈਂ ਦੱਸਾਂ ਗੱਲ ਕਿਉਂ ਨਹੀਂ।
ਛੱਡ ਬੇਬੇ, ਮੈਂ ਤਾਂ ਜਾਊਂਗੀ।
ਲੈ ਭਾਈ ਹੁਣ ਤੂੰ ਘਰ ਪਾੜਦਾ ਭਾਈ ਇਹਨੂੰ ਬੰਨ ਕੇ ਸਾਡਾ ਹੈ, ਪਹਿਲਾਂ ਬੰਨਿਆ ਹੁਣ ਤੂੰ ਜਾੜਦਾ।
ਉਹ ਮਾਸੀ ਘਰ ਤਾਂ ਤੁਸੀਂ ਪੱਟਦੇ ਹੋ ਸਾਡਾ, ਸਾਡੇ ਵਾਲੀ ਜ਼ਮੀਨ ਤੇ ਅੱਖ ਰੱਖ ਰੱਖੀ ਹੈ ਤੁਸੀਂ।
ਅਸੀਂ ਕੀ ਕਰਦੇ ਆ ਭਾਈ?
ਜਿਹੇ
ਮੈਂ ਤਾਂ
ਹਾਂ, ਆਪਦੇ ਕੋਲ ਤਾਂ ਹੈ ਹੀ ਨਹੀਂ ਤੁਹਾਡੇ ਕੋਲੇ, ਸਾਡੇ ਵਾਲੀ 6 ਕਿੱਲੇ ਲਿਆਉਣ ਨੂੰ ਫਿਰਦੇ ਆ।
ਜੀ ਤੁਹਾਡੇ ਕਿਸੇ ਗਰੀਬ ਘਰ ਦੀ ਲਿਆ ਕੇ ਨਾ ਆਪਦੇ ਮੁੰਡੇ ਦਾ ਉਹੀ ਗੱਲ ਘਰ ਵਸਾ ਦੇ।
ਨਹੀਂ ਭਾਈ, ਮੈਂ ਨਹੀਂ ਜਾਣ ਦਿੰਦੀ,
ਆ ਜਾ ਭੈਣੇ,
ਆਹ ਗੱਪ ਸੜੱਪ ਨਹੀਂ ਚੱਲਦੇ ਹੁੰਦੇ।
ਜਦੋਂ ਮੁੰਡਾ ਨਹੀਂ ਘਰੇ ਹੁਣ। ਆਹੋ, ਨਹੀਂ ਭਾਈ, ਨਹੀਂ ਨਾ ਜਾ।
ਛੱਡ ਬੇਬੇ, ਮੈਂ ਤਾਂ ਜਾਊਂਗੀ।
ਨਹੀਂ ਪੁੱਤ, ਜਾ ਨਾ ਹੋਰ।
ਮੇਰੀ ਗੱਲ ਸੁਣ ਬੇਬੇ,
ਹਾਂ
ਆ ਜਾ ਭੈਣੇ, ਆ ਜਾ।
ਮੈਨੂੰ ਨਾ ਧੱਕੇ ਜੇ ਨਾ ਮਾਰ, ਮੈਂ ਪੁਲਿਸ ਨੂੰ ਫੋਨ ਕਰ ਦੂੰਗੀ।
ਹਾਂ, ਲੈ ਨਾ ਪੁਲਿਸ ਨੂੰ ਫੋਨ ਕਾਹਦੀ ਵਾਸਤੇ
ਅਰੇ ਉਹ ਪਿੱਛੇ ਹੋ ਨਾਲੇ ਚੱਲ ਬਈ
ਬਹਿ ਜਾ।
ਜਾਣਾ ਗਾ?
ਮੋਟਰਸਾਈਕਲ ਸਟਾਰਟ ਕਰ।
ਲੈ ਦੇਖ ਲਓ, ਕੋਈ ਗੱਲ ਨਹੀਂ ਬਾਤ ਨਹੀਂ, ਉਹ ਚੜੀ
ਨੀ ਤੂੰ
ਗੱਲ ਕੀ
ਜਾਂਦੀ ਆ।
ਪਾਸੇ ਹੋ ਜਾ।
ਹੋਊਗੀ?
ਬੂ ਮੈਂ ਮਰ ਜਾ ਨੀ, ਕਿਹੜੀ ਆ ਗਈ ਇੱਥੇ ਜਾ ਵੱਡੀ ਨੀ ਉਂਗਲਾਂ ਲਾਉਣ ਮੇਰੀ ਨੂੰਹ ਦੇ। ਮੈਂ ਮਰ ਜਾ, ਪਤਾ ਹੁੰਦਾ ਮੈਂ ਤਾਂ ਨਹੀਂ ਜਾਂਦੀ। ਹਾਏ ਹਾਏ, ਬੂ ਬੰਨ ਕੇ ਘਰ ਮੇਰਾ ਤਾਂ ਜਾਰ ਤਾਂ ਪਤਾ ਨਹੀਂ ਕਿਹੜੀ ਜਾ ਵੱਡੀ ਇੱਥੇ ਮਿੰਟ ਚ ਆ ਗਈ ਨੀ ਕੋਠੇ ਉੱਤੋਂ ਦੀ, ਮੈਨੂੰ ਪੱਕੀਆਂ ਨਿਸ਼ਾਨੀਆਂ ਲਾ ਗਈ ਜਾਵਾਂ। ਹਾਏ ਹਾਏ ਹਾਏ, ਬੂ ਮੈਂ ਤਾਂ ਘਰ ਪੱਟਤਾ, ਮੈਂ ਮਰ ਜਾ। ਬੂ ਨਾਲੇ ਮੁੰਡਾ ਤਾਂ ਵਿਚਾਰਾ ਆ ਕੇ ਹੁਣ ਉਹ ਕੀ ਕਰੂਗਾ? ਉਹ ਉਦੋਂ ਖੜਾ ਹੋ ਹੋ ਪਿੱਟੂਗਾ ਵੀ ਮੇਰੇ ਟੱਬਰ ਨੂੰ ਲੈ ਗਿਆ ਨੀ ਆ ਮੁੰਡਾ, ਜਾਂ ਬਿੰਦ ਚ ਹੀ ਆ ਗਿਆ ਨੀ ਮੋਟਰਸਾਈਕਲ ਤੇ, ਬਿੰਦ ਚ ਹੀ ਲੈ ਗਿਆ। ਮੈਂ ਤਾਂ ਫੋਨ ਲਵਾ ਕੇ ਆਉਣੀ ਆ ਮੇਰੇ ਪੁੱਤ ਨੂੰ, ਸੱਦਦੀ ਆ ਉਹਨੂੰ ਮੈਂ ਘਰੇ। ਹਾਏ ਹਾਏ, ਮੇਰਾ ਤਾਂ ਬਲੱਡ ਵੱਧ ਗਿਆ।